ਲੱਗਦਾ ਫਿਰ ਕਿ ਰਾਵਣ ਵੀ Online ਆਏਂਗੇ ਭਾਈ ਜੀ?
ਬਿਲਕੁਲ ਬਿਲਕੁਲ ਹੋ ਜਾਣਗੇ ਜੀ। ਬਲਿੰਕਿਟ ਵਰਗੀ ਜੇ ਸਭ ਕੁਝ ਦੇ ਸਕਦੀ Online, ਤਾਂ ਰਾਵਣ ਕਿਉਂ ਨਹੀਂ ਦੇ ਦੇਣਗੀ? ਹਨਾ, ਹਰ ਰੱਖੜੀ ਦਾ ਤਿਉਹਾਰ ਸਭ ਤੋਂ ਜ਼ਿਆਦਾ ਮਰਵਾਈ ਬਲਿੰਕਿਟ ਉਹਨਾਂ ਨੇ ਹੈ।
ਤੰਗ ਗਲੀਆਂ ਨੇ, ਆ ਗਲੀ ਦੇ ਵਿੱਚ ਹਰ ਘਰ ਦੇ ਵਿੱਚ ਜਿਹੜਾ ਰਾਵਣ ਦੇ ਪੁਤਲੇ ਜਿਹੜੇ ਬਣ ਰਹੇ ਨੇ। ਬਦੀ ਤੇ ਨੇਕੀ ਦੀ ਜਿੱਤ ਦੁਸ਼ਹਿਰਾ ਜਿੱਥੇ ਦੇਸ਼ ਭਰ ਦੇ ਵਿੱਚ ਮਨਾਇਆ ਜਾਂਦਾ ਹੈ, ਉੱਥੇ ਤੁਹਾਨੂੰ ਸ਼ਾਹੀ ਸ਼ਹਿਰ ਪਟਿਆਲਾ ਦੀਆਂ ਤਸਵੀਰਾਂ ਦਿਖਾ ਰਿਹਾ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਲੱਗੇ ਜਿਹੜੇ ਇਹ ਰਾਵਣ, ਪਟਿਆਲਾ ਦੀਆਂ ਤਸਵੀਰਾਂ ਜਿੱਥੇ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ, ਜਿੱਥੇ ਤੱਕ ਤੁਹਾਡੀ ਨਿਗਾਹ ਜਾਏਗੀ, ਇਹ ਪੂਰੀ ਜਿਹੜੀ ਹੈ ਰਾਵਣ ਵਾਲੀ ਮਾਰਕੀਟ ਕਹਿ ਸਕਦੇ ਹਾਂ, ਜਿਹਦੇ ਤੇ ਹੋਲਸੇਲ ਰੇਟ ਦੇ ਵਿੱਚ ਰਾਵਣ ਮਿਲਦੇ ਨੇ, ਘੱਟ ਰੇਟਾਂ ਦੇ ਵਿੱਚ ਰਾਵਣ ਮਿਲਦੇ ਨੇ। ਦੇਖ ਸਕਦੇ ਹੋ ਤੁਸੀਂ ਸੇਲ ਲੱਗੀ ਹੋਈ ਹੈ, ਸੇਲ ਸੇਲ ਸੇਲ, ਆਹ ਜਿਹੜੀ ਸੇਲ ਲੱਗੀ ਹੋਈ ਹੈ, ਆਹ ਰਾਵਣਾਂ ਦੀ ਸੇਲ ਲੱਗੀ ਹੈ, ਜਿੱਥੇ ਪੂਰੀ ਜਿਹੜੀ ਮਾਰਕੀਟ ਹੈ ਇੱਥੇ ਰਾਵਣ ਹੀ ਰਾਵਣ ਮਿਲਦੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਤਰ੍ਹਾਂ ਦੇ ਰਾਵਣ ਜਿਹੜੇ ਇਸ ਮਾਰਕੀਟ ਦੇ ਵਿੱਚ ਮਿਲਦੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਤੁਹਾਨੂੰ ਹੋਰ ਦਿਖਾ ਦਿੰਦੇ ਹਾਂ ਮਾਰਕੀਟ ਦੀਆਂ ਇਹ ਤਸਵੀਰਾਂ ਨੇ। ਪਰ ਇੱਕ ਹੋਰ ਚੀਜ਼ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਜੇਕਰ ਇੱਕ ਦਿਨ ਪਹਿਲਾਂ ਦੀ ਗੱਲ ਕਰ ਲਈਏ ਤਾਂ ਇਸ ਥਾਂ ਤੇ ਰਾਵਣ ਲੈਣ ਦੇ ਲਈ ਲੋਕਾਂ ਦਾ ਉਰੇ ਬਹੁਤ ਜ਼ਿਆਦਾ ਰਸ਼ ਦੇਖਣ ਨੂੰ ਮਿਲਦਾ ਸੀਗਾ, ਪਰ ਲੇਕਿਨ ਇਸ ਵਾਰ ਜਿਹੜਾ ਕਿਤੇ ਨਾ ਕਿਤੇ ਸੰਨਾਟਾ ਜਿਹਾ ਜ਼ਰੂਰ ਦਿਖਾਈ ਦੇ ਰਿਹਾ ਹੈ। ਲੱਗਦਾ ਹੈ ਮਾਰਕੀਟ ਜਿਹੜੀ ਹੈ ਉਹ ਮੰਦੀ ਨਜ਼ਰ ਆ ਰਹੀ ਹੈ, ਕਿਉਂਕਿ ਦੁਕਾਨਦਾਰ ਜਿਹੜੇ ਇਸ ਵੇਲੇ ਪੂਰੇ ਇਹਨਾਂ ਕੋਲ ਗ੍ਰਾਹਕ ਭਰੇ ਹੁੰਦੇ ਸੀਗੇ, ਪਰ ਅੱਜ ਜਿਹੜਾ ਰਸ਼ ਜਿਹੜਾ ਬਿਲਕੁਲ ਖਾਲੀ ਨਜ਼ਰ ਆ ਰਿਹਾ ਹੈ, ਕਿਉਂਕਿ ਵਿਹਲੇ ਖੜੇ ਦਿਖਾਈ ਦੇ ਰਹੇ ਨੇ। ਸੋ ਆਪਾਂ ਜ਼ਿਆਦਾ ਗੱਲ ਕਰ ਲੈਂਦੇ ਹਾਂ। ਭਾਜੀ, ਕਿਵੇਂ ਚੱਲ ਰਿਹਾ ਜੀ ਕੰਮਕਾਰ, ਰਾਵਣ ਕਿਵੇਂ ਵਿਕ ਰਹੇ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਇਸ ਸਾਲ ਜੀ ਤਿਉਹਾਰ ਸਾਰੇ ਮੰਦੇ ਲੱਗ ਰਹੇ ਨੇ, ਕਿਉਂਕਿ ਕੱਲ੍ਹ ਇੱਕ ਦਿਨ ਰਹਿ ਗਿਆ ਦੁਸਹਿਰੇ ਨੂੰ, ਤੇ ਹਾਲ ਤੁਸੀਂ ਦੇਖ ਰਹੇ ਹੋ ਕਿ ਬਾਜ਼ਾਰ 'ਚ ਵੀ ਗਾਹਕ ਹੈ ਨਹੀਂ, ਪਰ ਗਾਹਕ ਵੀ ਨਹੀਂ ਹੈ ਤੇ ਮਾਲ ਵੀ ਨਹੀਂ ਹੈ। ਇਹ ਦੋਨੋਂ ਚੀਜ਼ਾਂ ਇਸ ਕੰਪੈਰੀਜ਼ਨ 'ਚ ਬਾਜ਼ਾਰ ਦੇ ਅੰਦਰ ਹੋਇਆ ਹੋਇਆ।
ਭਾਜੀ, ਮੈਂ ਉਹੀ ਦੇਖ ਰਿਹਾ ਵੀ ਇਸ ਟਾਈਮ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਇੱਕ ਦਿਨ ਪਹਿਲਾਂ ਤਾਂ ਉਰੇ ਪੈਰ ਰੱਖਣ ਦੀ ਥਾਂ ਨਹੀਂ ਸੀ ਮਿਲਦੀ, ਵੀ ਪੂਰੇ ਲੋਕ ਰਾਵਣ ਲੈ ਕੇ ਜਾ ਰਹੇ ਹੁੰਦੇ ਸੀਗੇ, ਮਤਲਬ ਹਰ ਥਾਂ ਤੋਂ ਲੋਕ ਜਿਹੜੇ ਰਾਵਣ ਲੈਣ ਆਉਂਦੇ, ਤਾਂ ਉਹ ਇਹੀ ਮਾਰਕੀਟ ਮੈਨੂੰ ਹੋਲਸੇਲ ਦੀ ਮਾਰਕੀਟ ਲੱਗਦੀ ਹੈ ਵੀ ਲੋਕ ਦੂਰ ਦੂਰ ਤੋਂ ਇੱਥੇ ਰਾਵਣ ਲੈਣ ਆਉਂਦੇ ਆ।
ਭਾਜੀ, ਗੱਲ ਕੀ ਹੋ ਗਿਆ, ਇਹਨਾਂ ਨੇ ਮਾਰਕੀਟ ਰਾਵਣ ਇਸੀ ਬਾਜ਼ਾਰ 'ਚ ਬਣਦਾ ਹੈ, ਮਤਲਬ ਪੰਜਾਬ ਦੇ ਅੰਦਰ, ਤੇ ਚੰਡੀਗੜ੍ਹ ਤੋਂ ਵੀ, ਲੁਧਿਆਣੇ ਤੋਂ ਵੀ ਪਾਰਟੀਆਂ ਆ ਕੇ ਉਰੋਂ ਦੀ ਰਾਵਣ ਲੈ ਕੇ ਜਾ ਚੁੱਕੀਆਂ ਹਨ। ਤੇ ਬੱਚਾ ਕੁਛ ਜਿਹੜਾ ਪਟਿਆਲਾ ਸੀਗਾ, ਪਟਿਆਲੇ 'ਚੋਂ ਜਿਵੇਂ ਨਾਭਾ ਹੋ ਗਿਆ, ਸਨੌਰ ਹੋ ਗਿਆ, ਇਹ ਹੋ ਗਿਆ, ਇਹ ਮੰਡੀਆਂ ਨੇ ਆਪਣੇ ਆਪਣੀ ਜਗ੍ਹਾ ਤੋਂ ਰਾਵਣ ਇੱਥੋਂ ਲੈ ਕੇ ਹਰੇਕ ਨੇ ਆਪਣੀ ਦੁਕਾਨਾਂ ਦੇ ਬਾਹਰ ਲਗਾ ਦਿੱਤੇ। ਪਹਿਲਾਂ ਉਹ ਸਾਰਾ ਗਾਹਕ ਮੌਕੇ ਦਾ ਉਰੇ ਆਉਂਦਾ ਸੀਗਾ। ਹੁਣ ਕੀ ਹੋ ਗਿਆ, ਹੁਣ ਹਰੇਕ ਬੰਦੇ ਨੇ ਆਪਣੀ ਆਪਣੀ ਜਗ੍ਹਾ ਤੇ ਰਾਵਣ ਰੱਖ ਲਏ ਆ, ਤਾਂ ਕਸਟਮਰ ਉਰੇ ਆਉਂਦੇ ਹੀ ਨਹੀਂ। ਅਗਲੇ ਨੂੰ ਸਹੀ ਰੇਟਾਂ ਦੇ, ਪਹਿਲਾਂ ਘੱਟ ਰੇਟਾਂ ਤੇ ਇਹਨਾਂ ਨੇ ਮਾਲ ਚੁਕਾ ਦਿੱਤਾ, ਤੇ ਹੁਣ ਮਾਰਕੀਟ 'ਚ ਮਾਲ ਵੀ ਨਹੀਂ ਹੈ ਤੇ ਗਾਹਕ ਵੀ ਨਹੀਂ ਇਸ ਸਮੇਂ।
ਭਾਜੀ, ਇਹ ਕਹਿਣਾ ਕਿਤੇ ਗਲਤ ਨਹੀਂ ਹੋਏਗਾ ਕਿ ਬਾਕੀ ਇਹ ਪੂਰੀ ਜਿਹੜੀ ਮਾਰਕੀਟ ਜਿਹੜੀ ਹੈ ਹੋਲਸੇਲ ਮਾਰਕੀਟ ਹੈ ਰਾਵਣ ਦੀ?
ਹਾਂ, ਇਹ ਰਾਵਣ ਦੀ ਹੋਲਸੇਲ ਮਾਰਕੀਟ ਹੈ, ਕਿਉਂਕਿ ਇੱਥੇ ਹਰ ਘਰ 'ਚ ਰਾਵਣ ਹੀ ਬਣਾਉਂਦੇ ਹਨ ਲੋਕੀ ਵੀ। ਜਿੰਨੇ ਜਵਾਕ ਦਿਖ ਰਹੇ ਤੁਹਾਨੂੰ, ਇਹ ਸਭ ਗਲੀ ਗਲੀ 'ਚ ਰਾਵਣ ਬਣਾ ਕੇ ਬੈਠੇ ਹੁੰਦੇ ਹਨ। ਤੁਸੀਂ ਮੰਨੋਗੇ ਕਿ ਸਵੇਰੇ 6 ਵਜੇ ਹੀ ਪਟਿਆਲੇ ਦੀ ਮੰਡੀ ਦੇ ਲੋਕਾਂ ਨੇ ਰਾਵਣ ਇਹਨਾਂ ਦੇ ਘਰੋਂ ਲੈ ਕੇ ਜਾ ਚੁੱਕੇ ਆ। ਇਸ ਸਮੇਂ ਮਤਲਬ ਰਾਵਣ ਹਰ ਇੱਕ ਮੰਡੀ ਦੇ ਆਪਣੀ ਜਗ੍ਹਾ ਤੇ ਪਹੁੰਚ ਚੁੱਕਿਆ ਰਾਵਣ।
ਭਾਜੀ, ਮੈਂ ਤੁਹਾਡੀ ਦੁਕਾਨ ਤੇ ਦੇਖ ਰਿਹਾ ਛੋਟੇ ਛੋਟੇ ਰਾਵਣ ਨੇ, ਇਹੀ ਰਾਵਣ ਹਰ ਥਾਂ ਤੇ ਵਿਕਦੇ ਨੇ ਜਾਂ ਫਿਰ ਇਸ ਤੋਂ ਵੱਡੇ ਜੇਕਰ ਲੋਕਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਕਿ ਉਹ ਵੀ ਬਣਾ ਦਿੰਦੇ ਹੋ ਫਿਰ ਤੁਸੀਂ, ਜਾਂ ਫਿਰ ਇਸੀ ਸਾਈਜ਼ ਦੇ ਵਿਕਦੇ ਇਸ ਮਾਰਕੀਟ ਵਿੱਚ?
ਭਾਜੀ, ਛੋਟੇ ਹੀ ਰਾਵਣ ਜ਼ਿਆਦਾ ਵਿਕਦੇ ਆ, ਕਿਉਂਕਿ ਬੱਚਿਆਂ ਨੂੰ ਮਤਲਬ ਕਿ ਠੀਕ ਹੈ, ਇੱਕ ਤਾਂ ਰੇਟ ਦੇ ਗੁੰਜਾਇਸ਼ ਆ ਜਾਂਦੇ ਹਨ ਤੇ ਇੱਕ ਅਗਲਾ ਕਹਿੰਦਾ ਘਰ ਫੂਕਣਾ, ਜ਼ਿਆਦਾ ਬਾਹਰ ਵਿਹੜੇ ਹੈ ਨਹੀਂ ਵੱਡੇ ਅੱਜ ਕੱਲ੍ਹ ਬਰਾਂਡੇ ਕਿਸੇ ਕੋਲ। ਅਗਲਾ ਸ਼ੌਂਕ ਬੱਚੇ ਨੂੰ ਥੋੜ੍ਹਾ ਦਿਖਾਉਣਾ ਚਾਹੁੰਦਾ ਕਿ ਹਾਂ ਵੀ ਦੁਸਹਿਰਾ ਮਨਾਉਣਾ, ਤਾਂ ਉਸ ਕਰਕੇ ਵੀ ਹੁਣ ਰਾਵਣ ਛੋਟਿਆਂ ਦੀ ਜ਼ਿਆਦਾ ਡਿਮਾਂਡ ਹੈ ਵੱਡਿਆਂ ਨਾਲੋਂ।
ਤੇ ਇਹ ਬਣਾਏ ਮਤਲਬ ਕਿ ਸਾਰੇ ਲੋਕ ਕਾਰੀਗਰ ਉਰੇ ਦੇ ਹੀ ਨੇ, ਸਾਰੇ ਆਪ ਬਣਾਉਂਦੇ ਆ?
ਹਾਂ, ਇਹ ਲੋਕਲ ਹੀ, ਪਟਿਆਲੇ 'ਚ ਲੋਕਲ ਦੇ ਕਾਰੀਗਰ ਬਣਾਉਂਦੇ ਆ ਸਾਰੇ ਰਾਵਣ, ਤੇ ਬਾਹਰੋਂ ਤਾਂ ਨਹੀਂ ਮਤਲਬ ਇੰਨਾ ਜ਼ਿਆਦਾ ਬਣਦਾ, ਕਿਉਂਕਿ ਲੁਧਿਆਣੇ ਦੇ ਵੀ ਕਈ ਕਾਰੀਗਰ ਦੇਖਿਆ ਮੈਂ ਉਰੋਂ ਹੀ ਲੈ ਕੇ ਆ ਰਹੇ ਆ ਹਰ ਜਗ੍ਹਾ ਤੋਂ, ਮਤਲਬ ਉਰੀ ਹੀ ਰਾਵਣ ਬਣਦਾ ਮੇਨ।
ਅੱਛਾ ਜੀ। ਇਹ ਕਿੰਨਾ ਸਮਾਂ ਪਹਿਲਾਂ ਫਿਰ ਜੇਕਰ ਆਪਾਂ ਗੱਲ ਕਰ ਲਈਏ, ਤਿਆਰੀਆਂ ਦੀ ਗੱਲ ਕਰ ਲਈਏ, ਤਾਂ ਇੱਕ ਪੁਤਲੇ ਨੂੰ ਬਣਾਉਣ ਨੂੰ ਸਮਾਂ ਵੀ ਲੱਗਦਾ ਹੈ, ਤੇ ਕਿੰਨੇ ਟਾਈਮ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ ਹੈ?
ਹਾਂ ਭਾਜੀ, ਘੱਟੋ ਘੱਟ ਵੀ ਤੁਸੀਂ ਲਾ ਲਓ ਕਿ ਪਹਿਲਾਂ ਇਹਨਾਂ ਨੂੰ ਬਾਂਸ ਵਗੈਰਾ ਬੰਨਣੇ ਪੈਂਦੇ ਹਨ, ਕਿਉਂਕਿ ਐਤਕੀ ਬਰਸਾਤਾਂ ਕਰਕੇ ਕੰਮ ਖਰਾਬ ਹੋਇਆ, ਰਾਵਣ ਘੱਟ ਬਣਿਆ, ਕਿਉਂਕਿ ਜਿਹੜਾ ਬਣਿਆ ਸੀ ਉਹ ਬਾਹਰ ਦੀਆਂ ਪਾਰਟੀਆਂ ਲੈ ਗਈਆਂ। ਤਾਂ ਇਹਨਾਂ ਨੂੰ ਘੱਟੋ ਘੱਟ ਤੁਸੀਂ ਲਾ ਲਓ ਕਿ ਪਹਿਲਾਂ ਇੱਕ ਹਫ਼ਤਾ ਤਾਂ ਇਹਨਾਂ ਨੂੰ ਸਿਰਫ ਬਾਂਸਾਂ ਬੰਨਣ ਨੂੰ ਹੀ, ਕਟਿੰਗ 'ਤੇ ਹੀ ਲੱਗ ਜਾਂਦਾ।
ਭਾਜੀ, ਬਰਸਾਤਾਂ ਦੀ ਮਾਰ ਦੀ ਤੁਸੀਂ ਗੱਲ ਕਰ ਰਹੇ ਹੋ, ਤਾਂ ਭਾਜੀ ਬਰਸਾਤਾਂ ਦੀ ਮਾਰ ਤਾਂ ਇਸ ਵਾਰ ਰਾਵਣ ਦੇ ਵੀ ਜ਼ਰੂਰ ਦੇਖਣ ਨੂੰ ਮਿਲੀ ਹੈ। ਦਿੱਲੀ ਦੀ ਕਈ ਵਾਇਰਲ ਵੀਡੀਓ ਆਈਆਂ, ਰਾਜਸਥਾਨ ਦੀ ਵਾਇਰਲ ਵੀਡੀਓ ਆਈਆਂ, ਕੋਟਾ ਦੀ ਵਾਇਰਲ ਵੀਡੀਓ ਆਈ ਹੈ, ਰਾਜਸਥਾਨ ਦੀ ਗੱਲ ਕਰ ਰਹੇ ਹਾਂ। ਸੋ ਜਿਹੜੇ ਪੂਰੇ ਰੋਡ ਦੇ ਉੱਪਰ ਜਿੱਥੇ ਰਾਵਣ ਬਣਦੇ ਸੀਗੇ, ਉਹ ਸਾਰੇ ਰਾਵਣ ਜਿਹੜੇ ਆ ਪਾਣੀ ਕਰਕੇ ਬਿਲਕੁਲ ਤਰਦੇ ਹੋਏ ਦਿਖਾਈ ਦਿੱਤੇ ਆ।
ਹਾਂ ਭਾਜੀ,
ਬੜੀ ਵੱਡੀ ਜਿਹੜੀ ਤੁਸੀਂ ਉਸ ਤਰ੍ਹਾਂ ਦੇ ਨਾਲ ਹੀ ਪਟਿਆਲੇ ਦੀ ਵੀ ਗੱਲ ਕਰ ਰਹੇ ਹੋ, ਤਾਂ ਉਹ ਫਰਕ ਪਿਆ ਫਿਰ ਜੀ?
ਬਹੁਤ ਫਰਕ ਪਿਆ ਭਾਜੀ, ਕਿਉਂਕਿ ਪਰ ਇਹ ਹੈ ਕਿ ਆਪਣੇ ਬਰਸਾਤਾਂ ਪਰਮਾਤਮਾ ਸੁੱਖ ਰੱਖਿਆ, ਕਿਉਂਕਿ 3 ਦਿਨ 2 ਦਿਨ ਬਾਅਦ ਪੈਣੀ ਹੈ ਆਪਣੇ ਪਟਿਆਲੇ 'ਚ, ਕਿ ਜਿਵੇਂ ਅੱਜ ਹੈ 2 ਜਾਂ 5 ਤਰੀਕ ਨੂੰ ਬਰਸਾਤਾਂ ਸ਼ੁਰੂ ਹੋਣੀ ਹੈ, ਉਸ ਤੋਂ ਪਹਿਲਾਂ ਦੁਸਹਿਰਾ ਨਿਕਲ ਜਾਣਾ। ਬਾਕੀ ਕੁਦਰਤ ਦਾ ਪਤਾ ਨਹੀਂ ਜੀ, ਕਿਉਂਕਿ ਹਰ ਤਿਉਹਾਰ 'ਤੇ ਬਾਰਿਸ਼ ਪਈ ਹੈ, ਰੱਖੜੀ 'ਤੇ ਉਹ ਬਾਰਿਸ਼ ਪਈ ਹੈ, ਗਣੇਸ਼ ਜੀ 'ਤੇ ਉਹ ਬਾਰਿਸ਼ ਪਈ ਹੈ, ਜਨਮ ਅਸ਼ਟਮੀ 'ਤੇ ਉਹ ਬਾਰਿਸ਼ ਪਈ ਹੈ। ਇੰਦਰ ਦੇਵਤਾ ਬਹੁਤ ਖੁਸ਼ ਹੋਏ ਹੋਏ ਪੰਜਾਬ ਦੇ ਉੱਤੇ।
ਇੱਕ ਪੁਤਲੇ ਦੀ ਜੇਕਰ ਆਪਾਂ ਗੱਲ ਕਰ ਲਈਏ, ਕਿੰਨਾ ਸਮਾਂ ਲੱਗ ਜਾਂਦਾ ਬਣਾਉਂਦੇ ਜੀ?
ਇੱਕ ਪੁਤਲੇ ਨੂੰ ਘੱਟੋ ਘੱਟ ਵੀ ਤੁਸੀਂ ਇਹ ਹਿਸਾਬ ਲਾ ਲਓ ਕਿ ਲੇਵੀ ਬਣਾਉਣਾ, ਉਹ ਬਣਾਉਣਾ, ਨਾ ਨਾ ਕਰਦੇ ਹੋਏ ਵੀ ਮਤਲਬ ਕਿ 3 ਤੋਂ 4 ਘੰਟੇ ਲਾ ਕੇ ਚਲੋ ਸੀ ਮੀਡੀਅਮ ਸਾਈਜ਼ ਦੇ ਪੁਤਲੇ ਨੂੰ ਬਣਾਉਣ ਲਈ, ਕਿਉਂਕਿ ਉਹਨੂੰ ਬਾਂਸ ਬੰਨਣਾ, ਉਹ ਵੀ ਅੱਜ ਕੱਲ੍ਹ ਹੋਰ ਰੈਡੀਮੇਡ ਚੱਲ ਪਿਆ, ਅੱਜ ਕੱਲ੍ਹ ਜਿਵੇਂ ਗੱਤੇ ਦੇ ਰਾਵਣ ਚੱਲ ਪਏ, ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਇਹ 1 ਘੰਟੇ 'ਚ ਰੈਡੀ ਹੋ ਜਾਂਦਾ ਰਾਵਣ, ਨਾਲ ਆਰਾਮ ਨਾਲ ਫੂਕਿਆ ਜਾਂਦਾ, ਨਾਲ ਜਲਦੀ ਬਣਦਾ।
ਹੂੰ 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 ਅੱਛਾ ਜੀ। ਤੇ ਇਹਦੇ ਵਿੱਚ ਮਤਲਬ ਕਿ ਕੋਈ ਬਾਂਸ ਲੱਕੜ ਵਗੈਰਾ ਕੁਝ ਨਹੀਂ ਹੁੰਦੀ?
ਨਹੀਂ, ਉਹ ਲੋੜ ਨਹੀਂ ਪੈਂਦੀ ਜੀ, ਉਹ ਗੱਤੇ ਦਾ ਹੀ ਰਟੇਲ ਹੋ ਜਾਂਦਾ, ਕਿਉਂਕਿ ਬਾਂਸ ਲੱਗੇ ਰਾਵਣ 1 ਮਿੰਟ ਸਵਾ ਜਾਂਦਾ, ਇਹ ਘੱਟੋ ਘੱਟ ਵੀ ਅੱਧਾ 15 ਮਿੰਟ ਲੈਂਦਾ ਰਾਵਣ ਸੜਨ ਨੂੰ।
ਅੱਛਾ ਜੀ।
ਇਹ ਠੀਕ ਚੱਲਦਾ, ਨਾਲ ਲੁੱਕ ਵਾਈਜ਼ ਵੀ ਵੱਡੇ ਬਣਦੇ ਆ, ਨਾਲ ਨਵੀਂ ਲੁੱਕ ਹੋਊਗੀ ਇਹਨਾਂ ਦੀ।
ਤੇ ਇਹਨੂੰ ਸਮਾਂ ਬਣਦੇ ਹੋਏ ਥੋੜਾ ਟਾਈਮ ਲੱਗਦਾ ਹੈ ਜੀ?
ਇਹਨੂੰ ਅੱਧਾ ਘੰਟਾ ਲੱਗਦਾ ਜੀ ਜ਼ੋਰ ਲਾ ਕੇ, ਮਤਲਬ ਕਿ ਗੱਤੇ ਦਾ ਬਾਂਸ ਬਣਾਉਣਾ ਬਹੁਤ ਈਜ਼ੀ ਕੰਮ ਹੈ ਰਾਵਣ ਬਣਾਉਣਾ। ਵੈਸੇ ਅੱਜ ਕੱਲ੍ਹ ਲੋਕੀ ਇਹਨੂੰ ਜ਼ਿਆਦਾ ਪ੍ਰਵੇਸ਼ ਕਰ ਰਹੇ ਆ, ਕਿਉਂਕਿ ਰਾਵਣ ਦੀ ਲੁੱਕ ਵਾਈਜ਼ ਵੀ ਨਾਲ ਵੱਡਾ ਵੀ ਹੈ, ਨਾਲ ਚੀਜ਼ ਵੀ ਨਵੀਂ ਹਟ ਕੇ ਹੁੰਦੀ ਹੈ ਜੀ। ਆਹ ਦੇਖੋ,
ਅੱਛਾ, ਇਹ ਮਤਲਬ ਕਿ ਬਿਲਕੁਲ ਘੱਟ weight ਦਾ ਰਾਵਣ ਹੋ ਗਿਆ ਜੀ।
ਘੱਟ weight ਦਾ ਨਾ ਘੱਟ ਰੇਟ ਦਾ।
ਹੂੰ
ਇਹ ਤੁਸੀਂ ਇਹ ਹਿਸਾਬ ਲਾ ਲਓ, ਇਹ ਰਾਵਣ 350 ਰੁਪਏ ਦਾ।
ਅੱਛਾ, ਇਹ ਰਾਵਣ ਜਿਹੜਾ ਹੈ ਇਹ 350 ਰੁਪਏ ਦਾ ਜੀ, ਤੇ ਸਮਾਂ ਇਹਨੂੰ ਥੋੜਾ ਜਿਹਾ ਲੱਗਦਾ ਬਣਾਉਂਦੇ।
ਹਾਂ, ਜੇ ਤੁਸੀਂ ਥੋੜ੍ਹਾ ਲੱਗਦਾ, ਜੇ ਇਹੀ ਤੁਸੀਂ ਇਹ ਵਾਲਾ ਲਓਗੇ ਤਾਂ ਇਹ ਘੱਟੋ ਘੱਟ ਵੀ 1000 ਰੁਪਏ ਦਾ।
ਤੇ ਇਸ ਦੇ ਵਿੱਚ ਮਤਲਬ ਕਿ
ਟਾਈਮ ਲੱਗਦਾ ਜੀ ਬਾਂਸ ਬੰਨਣ ਨੂੰ, ਬੰਨਣਾ, ਉਹ ਕਰਨਾ, ਹਰ ਚੀਜ਼ ਨੂੰ ਟਾਈਮ ਲੱਗਦਾ, ਇਸ ਨੂੰ ਟਾਈਮ ਨਹੀਂ ਲੱਗਦਾ।
ਅੱਛਾ, ਇਹ ਸਾਰਾ ਬਾਂਸਾਂ ਦਾ ਤਿਆਰ ਹੁੰਦਾ।
ਇਹ ਬਾਂਸ ਦਾ ਤਿਆਰ ਹੁੰਦਾ, ਫਿਰ ਇਸ 'ਤੇ ਲੇਵੀ ਲਗਾਉਂਦੇ ਹਾਂ, ਫਿਰ ਕੱਪੜਾ ਲਗਾਉਂਦੇ ਹਾਂ, ਫਿਰ ਸਾਰਾ ਤਿਆਰ ਕਰਦੇ ਹਾਂ, ਉਹ ਹਿਸਾਬ ਸਿਰ ਹੁੰਦਾ।
ਜਿਵੇਂ ਇਸ ਦੇ ਵਿੱਚ ਸਾਈਜ਼ ਵੱਡੇ ਵੱਡੇ ਆਪਾਂ ਦੇਖਦੇ ਹਾਂ ਗਰਾਊਂਡਾਂ ਦੇ ਵਿੱਚ ਦੇਖਣ ਨੂੰ ਮਿਲਦੇ ਆ, ਬਾਂਸਾਂ ਵਾਲੇ ਮਿਲਦੇ ਆ, ਫਿਰ ਗੱਤੇ ਦਾ ਮੇਰੇ ਖਿਆਲ ਤੇ ਇਸ ਤੋਂ ਵੱਡਾ ਸਾਈਜ਼ ਨਹੀਂ।
ਨਹੀਂ, ਗੱਤਾ ਦੀ ਲੈਵਲ ਸਿਰਫ 5 ਫੁੱਟ ਤੱਕ ਜਾਂ 4 ਫੁੱਟ ਤੱਕ, ਜਿਹੜਾ ਬੰਦਾ ਨੇ ਘਰ ਚਲਾਉਣਾ ਹੈ। ਮੇਨ ਤਾਂ ਫਿਰ ਬਾਂਸਾਂ ਦੇ ਖੜੇ ਸਟੈਂਡ ਉਹਨਾਂ 'ਚ ਹੀ ਹੋਣਗੇ ਭਾਜੀ, ਇਹਨਾਂ 'ਚ ਨਹੀਂ ਹੋ ਸਕਦਾ।
ਹੂੰ ਤੇ ਬਾਕੀ ਮਾਰਕੀਟ ਵਿੱਚ ਇਸ ਵਾਰ ਮੰਦੀ ਦੇਖਣ ਨੂੰ ਮਿਲ ਰਹੀ ਹੈ ਜੀ?
ਮਾਰਕੀਟ ਬਹੁਤ ਮੰਦੀ ਹੈ ਭਾਜੀ ਇਸ ਵਾਰੀ। ਬਾਕੀ ਮੌਕੇ ਦਾ ਪਤਾ ਤੁਹਾਨੂੰ, ਉਹ ਘੰਟਾ ਪਹਿਲਾਂ ਹੀ ਰਸ਼ ਸ਼ੁਰੂ ਹੋਣਾ ਹੈ ਤੇ ਘੰਟੇ 'ਚ ਤੁਸੀਂ ਜਿੰਨੀ ਗੇਮ ਖੇਡ ਲਓਗੇ ਖੇਡੀ ਜਾਏਗੀ ਭਾਜੀ।
ਭਾਜੀ ਤੁਸੀਂ ਮੈਂ ਦੇਖਦਾ ਰਾਵਣ ਦੇ ਨਾਲ ਨਾਲ ਪਟਾਕੇ ਦਾ ਵੀ ਕੰਮ ਕਰਦੇ ਹੋ, ਉਰੇ ਵੀ ਮੇਰੇ ਖਿਆਲ ਤੇ ਪਟਾਕੇ ਰੱਖੇ ਪੈਣੇ।
ਹਾਂ ਭਾਜੀ, ਪਟਾਕੇ ਦਾ ਵੀ ਕੰਮ ਹੈ, ਪਰ ਇਸ ਸਾਲ ਬਹੁਤ ਜ਼ਿਆਦਾ ਮੰਦੇ ਲੈਵਲ 'ਤੇ ਗਿਰਿਆ ਪਿਆ ਪਟਾਕਾ। ਬਾਹਰ ਇੰਨੇ ਰੇਟ ਵਧਾਏ ਪਏ ਆ ਮੈਗਜ਼ੀਨ ਵਾਲਿਆਂ ਨੇ ਇਸ ਟਾਈਮ, ਘੱਟੋ ਘੱਟ ਵੀ ਤੁਸੀਂ ਹਿਸਾਬ ਲਾ ਲਓ ਕਿ ਰੇਟਾਂ ਦਾ ਇੰਨਾ ਹਾਈ ਕੀਤਾ ਪਿਆ ਵੀ ਪੁੱਛੋ ਨਾ ਕਿ ਨਾ ਤੁਸੀਂ ਨਾ ਗਾਹਕ ਉਠਾ ਰਿਹਾ, ਨਾ ਗਾਹਕ ਲੈਣਾ ਚਾਹੁੰਦਾ ਇਸ ਟਾਈਮ ਪਟਾਕਿਆਂ ਨੂੰ।
ਵੈਸੇ ਨਾ ਭਾਜੀ ਅਕਸਰ ਆਪਾਂ ਗੱਲ ਕਰ ਲਈਏ, ਆ ਦਿਨ ਚੱਲ ਰਹੇ ਨੇ, ਨਵਰਾਤਰੇ ਦੇ ਦਿਨ ਚੱਲ ਰਹੇ ਸੀਗੇ, ਕਿਤੇ ਨਾ ਕਿਤੇ ਮਾਰਕੀਟ ਦੇ ਵਿੱਚ ਕਾਰੋਬਾਰ ਸਟਾਰਟ ਹੋ ਜਾਂਦਾ, ਪਰ ਲੇਕਿਨ ਇਸ ਵਾਰ ਜਿਹੜੀ ਹੈ ਕਾਫੀ ਮੰਦੀ ਦੇਖਣ ਨੂੰ ਮਿਲੀ, ਤੇ ਉਹ ਮੰਦੀ ਦਾ ਅਸਰ ਵਾਕਈ ਦੁਸ਼ਹਿਰੇ ਤੇ ਵੀ ਪੈ ਰਿਹਾ ਜੀ?
ਇਸ ਸਾਲ ਬਿਲਕੁਲ ਜੀ ਬਿਲਕੁਲ, ਕਿਉਂਕਿ ਦੁਸ਼ਹਿਰੇ 'ਤੇ ਤੁਸੀਂ ਹਿਸਾਬ ਲਾ ਲਓ ਕਿ ਇਸ ਟਾਈਮ ਅਸੀਂ ਮਾਰਕੀਟ 'ਚ ਗਾਹਕ ਆਉਣਾ ਸ਼ੁਰੂ ਹੋ ਜਾਂਦਾ ਸੀ, ਗਾਹਕ ਨੂੰ ਡਿਮਾਂਡ ਹੀ ਨਹੀਂ ਹੈ। ਤੁਸੀਂ ਇਹ ਸੋਚੋ ਦੁਕਾਨਦਾਰਾਂ ਨੇ ਵੀ ਅਜੇ ਮਾਲ ਖਰੀਦਿਆ ਨਹੀਂ ਕਈ ਬੰਦਿਆਂ ਨੇ, ਸਾਡੇ ਵਰਗਿਆਂ ਨੇ ਵੀ ਸਿਰਫ ਇੱਕ ਦੁਸ਼ਹਿਰਾ ਲਾਉਣ ਲਈ ਥੋੜ੍ਹਾ ਥੋੜ੍ਹਾ ਰੱਖਿਆ ਵਾ ਕਿ ਦੁਸ਼ਹਿਰਾ ਲਾਉਣ ਤੋਂ ਬਾਅਦ ਦੀਵਾਲੀ 'ਤੇ ਦੇਖਾਂਗੇ, ਕਿਉਂਕਿ ਰੇਟ ਬਹੁਤ ਜ਼ਿਆਦਾ ਅਪ ਹੋ ਚੁੱਕੇ ਹਨ। ਜਿਹੜੀ ਚੀਜ਼ ਜੇ ਤੁਸੀਂ ਇਹ ਲਾ ਲਓ ਕਿ ਵੀ 200 ਦੀ ਸੀਗੀ, ਅੱਜ ਉਹ ਰਿਟੇਲ ਹੋਲਸੇਲ 'ਚ ਹੀ ਘੱਟੋ ਘੱਟ 400 ਰੁਪਏ ਸਾਨੂੰ ਘਰ ਪੈ ਰਹੀ ਹੈ, ਤਾਂ ਅਸੀਂ ਕਿਆ ਰੇਟ ਵੇਚਾਂਗੇ ਉਹਨੂੰ? ਵੀ ਕਸਟਮਰ ਨੂੰ ਅੱਗੇ ਕਵਾਂਗੇ ਤੁਸੀਂ ਲੁੱਟ ਰਹੇ ਹੋ, ਕਿਉਂਕਿ 200 ਦੀ ਤੁਸੀਂ ਪਹਿਲਾਂ ਦਿੰਦੇ ਸੀਗੇ, ਅੱਜ ਉਹ ਚੀਜ਼ 400 ਦੀ ਹੋ ਚੁੱਕੀ ਹੈ।
ਤੇ ਕੀ ਲੱਗਦਾ ਭਾਜੀ ਫਿਰ ਦੀਵਾਲੀ ਇਸ ਵਾਰ ਕਿਸ ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ?
ਦੀਵਾਲੀ ਜੀ ਮਿਡਲ ਕਲਾਸ 'ਚ ਹੀ ਰਹੇਗੀ ਜੀ, ਨਾ ਕੋਈ ਜ਼ਿਆਦਾ 'ਚ ਨਾ ਬਹੁਤੇ 'ਚ, ਕਿਉਂਕਿ ਖਰਚੇ ਜ਼ਿਆਦਾ ਹੈ ਅਤੇ ਆਮਦਨ ਘੱਟ ਹੋ ਗਿਆ ਜੀ, ਕਸਟਮਰ ਦਾ ਵੀ ਰੁਝਾਨ ਘੱਟ ਗਿਆ, ਕਿਉਂਕਿ ਸਭ ਤੋਂ ਜ਼ਿਆਦਾ ਮਾਰ ਪਈ ਹੈ ਜੀ ਔਨਲਾਈਨ, ਜਿਹੜਾ ਬੰਦਿਆਂ ਨੂੰ ਮੋਬਾਈਲ ਲੈ ਕੇ ਦੇਤਾ ਉਹਨਾਂ ਨੂੰ ਅਗਲਾ।
ਭਾਜੀ ਇੱਕ ਚੀਜ਼ ਨਹੀਂ ਹੋਈ ਆਨਲਾਈਨ ਨਾਲ, ਰਾਵਣ ਨਹੀਂ ਆ ਰਹੇ ਭਾਜੀ, ਲੋਕੀ ਤਾਂ ਰਾਵਣ ਵੀ ਆਨਲਾਈਨ ਮੰਗਵਾ ਲੈਂਦੇ ਹਨਾ।
ਹਾਂ ਭਾਜੀ, ਅਗਲੇ ਸਾਲ ਤੱਕ ਹੋ ਜਾਏਗਾ ਕੰਮ ਔਨਲਾਈਨ ਦਾ, ਇਹਨਾਂ ਨੂੰ ਘਰ ਆਰਾਮ ਨਾਲ ਅਗਲੇ ਡਿਲੀਵਰੀ।
ਭਾਜੀ ਲੱਗਦਾ ਫਿਰ ਕਿ ਰਾਵਣ ਵੀ ਆਨਲਾਈਨ ਆਏਂਗੇ ਭਾਜੀ?
ਬਿਲਕੁਲ ਬਿਲਕੁਲ ਹੋ ਜਾਣਗੇ ਜੀ, ਬਲਿੰਕਿਟ ਵਰਗੇ ਜੇ ਸਭ ਕੁਝ ਦੇ ਸਕਦੀ ਔਨਲਾਈਨ ਤਾਂ ਰਾਵਣ ਕਿਉਂ ਨਹੀਂ ਦੇ ਦੇਣਗੇ? ਉਹਨੇ ਹਰ ਰੱਖੜੀ ਦਾ ਤਿਉਹਾਰ ਸਭ ਤੋਂ ਜ਼ਿਆਦਾ ਮਰਵਾਈ ਬਲਿੰਕਿਟ ਉਹਨਾਂ ਨੇ ਹੈ, ਕਿ ਜਿਵੇਂ ਕੋਰੀਅਰ ਸਰਵਿਸ ਬੰਦ ਕਰਤੀ, ਹਰ ਚੀਜ਼ ਬੰਦ ਹੋ ਗਈ, ਡੱਬੇ ਅਗਲਾ ਬਲਿੰਕਿਟ ਕਰਦਾ, ਅਗਲਾ ਅਗਲੇ ਦੇ ਘਰ ਸਮਾਨ ਪਹੁੰਚ ਜਾਂਦਾ।
ਫਿਰ ਕੋਰੀਅਰ ਵਾਲੇ ਏਡੇ ਏਡੇ ਵੱਡੇ ਰਾਵਣ ਚੱਕ ਕੇ ਆਏਂਗੇ ਭਾਜੀ?
ਭਾਜੀ ਦੇਣਗੇ, ਜੇ ਪੈਸੇ ਦੋਗੇ ਤਾਂ ਅਗਲਾ ਦੇਗਾ, ਕਿਉਂ ਨਹੀਂ ਦੇਗਾ? ਉਹ ਕਰਨਗੇ ਕੰਪਨੀ ਵਾਲੇ ਸਾਰਾ ਕੁਝ ਕਰਨਗੇ, ਔਨਲਾਈਨ ਸਭ ਕੁਝ ਕਰ ਸਕਦੇ। ਔਨਲਾਈਨ ਦੁਕਾਨਦਾਰ ਨੂੰ ਡੁਬਾਉਣ ਵਾਸਤੇ ਹੀ ਕੰਮ ਕਰ ਰਹੀ ਹੈ ਭਾਜੀ ਵੀ, ਕਿਉਂਕਿ ਦੁਕਾਨਦਾਰ ਜਿਹੜਾ ਡੁੱਬਿਆ ਔਨਲਾਈਨ ਕਰਕੇ ਹੋਇਆ ਜੀ, ਕਿਉਂਕਿ ਜੇ ਔਨਲਾਈਨ ਨਾ ਕੰਮ ਚੱਲ ਰਿਹਾ ਹੁੰਦਾ ਤਾਂ ਹੁਣ ਤੱਕ ਲੋਕਾਂ ਨੇ ਚਹਿਲ ਪਹਿਲ ਹੋਣੀ ਸੀ। ਔਨਲਾਈਨ ਅਗਲਾ ਫੋਨ 'ਤੇ ਬੈਠਾ, ਅਗਲਾ ਕਹਿੰਦਾ ਘਰ ਬੈਠੇ ਸਮਾਨ ਆ ਜਾਏਗਾ ਜੀ। ਦੁਨੀਆ ਦੀ ਹਰ ਚੀਜ਼ ਤਾਂ ਘਰ ਆ ਜਾਂਦੀ ਤੁਹਾਡੇ ਔਨਲਾਈਨ ਦੇ ਅੰਦਰ।
ਬਿਲਕੁਲ ਬਿਲਕੁਲ ਬਿਲਕੁਲ। ਸੋ ਬਿਲਕੁਲ ਆ ਜਿਸ ਤਰ੍ਹਾਂ ਦੇ ਨਾਲ ਭਾਜੀ ਨੇ ਦੱਸਿਆ ਕਿ ਆ ਜਿਹੜੇ ਛੋਟੇ ਛੋਟੇ ਜਵਾਕ ਘੁੰਮ ਰਹੇ ਨੇ, ਇਹ ਸਾਰੇ ਕਾਰੀਗਰ ਨੇ। ਆ ਬੇਟਾ, ਬੇਟਾ ਤੁਸੀਂ ਵੀ ਰਾਵਣ ਬਣਾਉਂਦੇ ਹੋ?
ਹਾਂਜੀ।
ਕਿੱਥੇ?
ਕਰਮਾਸਰਾ ਸਕੂਲ ਦੀ ਬੈਕ ਸਾਈਡ।
ਅੱਛਾ, ਤੇ ਹੁਣ ਤੁਸੀਂ ਫ੍ਰੀ ਘੁੰਮ ਰਹੇ ਹੋ, ਮਤਲਬ ਵਿਹਲੇ ਹੋ ਚੁੱਕੇ ਇਸ ਵੇਲੇ?
ਨਹੀਂ, ਰਾਵਣ ਵੇਚਦਾ ਸਰਦਾਰ ਕੋਲ।
ਅੱਛਾ, ਉਰੇ ਬੈਠੇ ਤੁਸੀਂ ਰਾਵਣ ਵੇਚ ਰਹੇ ਹੋ। ਅੱਛਾ ਅੱਛਾ, ਕਿੰਨਾ ਸਮਾਂ ਲੱਗ ਜਾਂਦਾ ਬੇਟੇ ਇੱਕ ਰਾਵਣ ਬਣਾਉਂਦੇ?
ਹਾਂਜੀ। ਇੱਕ ਰਾਵਣ ਬਣਾਉਂਦੇ 2, 3, 4 ਘੰਟੇ ਲੱਗ ਜਾਂਦੇ ਆ।
ਅੱਛਾ, ਤੇ ਫਿਰ ਤੁਸੀਂ ਦਿਨ ਰਾਤ ਹੁਣ ਅੱਜ ਕੱਲ੍ਹ ਰਾਵਣ ਬਣਾ ਰਹੇ ਹੋ?
ਹਾਂਜੀ। ਹਾਂਜੀ।
ਸੋ ਦੇਖਿਆ ਜੀ ਛੋਟੇ ਛੋਟੇ ਕਾਰੀਗਰ ਨੇ। ਹਾਂ ਬੇਟਾ, ਤੁਸੀਂ ਵੀ ਰਾਵਣ ਬਣਾਉਂਦੇ ਹੋ?
ਹਾਂਜੀ।
ਪੂਰਾ ਬਣਾ ਲੈਂਦੇ ਹੋ ਵਧੀਆ ਰਾਵਣ?
ਹਾਂ।
ਅੱਛਾ, ਕਿੱਥੇ ਬਣਾਉਂਦੇ ਹੋ?
ਅਸੀਂ ਇੱਥੇ ਹੀ, ਗਲੀ ਨਹੀਂ ਹੈ ਜਿਹੜੀ ਰੋਕੀ।
ਹਾਂ।
ਜਗਰਾਤੇ ਵਾਲਾ ਉੱਥੇ।
ਅੱਛਾ, ਤੇ ਇੱਕ ਰਾਵਣ ਨੂੰ ਬਣਾਉਂਦੇ, ਕਿੰਨਾ ਵੱਡਾ ਰਾਵਣ ਬਣਾਇਆ ਹੁਣ ਤੱਕ ਬੇਟਾ ਤੈਨੇ ਪਹਿਲਾਂ ਇਹ ਦੱਸ?
ਹਜੇ ਬਣਾ ਰੱਖਿਆ ਗਲੀ 'ਚ।
ਅੱਛਾ, ਕਿੰਨੇ ਰਾਵਣ ਬਣਾ ਲਏ ਹੁਣ ਤੱਕ?
ਸਾਡੀ। 20-30 ਬਣਾ ਲਏ।
ਆ ਦੇਖੋ ਜੀ, ਛੋਟਾ ਜਿਹਾ ਜਵਾਕ ਕਹਿੰਦਾ 20 ਦੀ ਰਾਵਣ ਮੈਂ ਬਣਾ ਗਿਆ। ਵੇਚ ਚੁੱਕਿਆ ਬੇਟਾ 20 ਦੀ ਰਾਵਣ ਵੇਚਦੇ?
ਹਾਂ।
ਲੋ ਜੀ, ਆ ਛੋਟੇ ਛੋਟੇ ਜਵਾਕ ਜਿਹੜੇ ਨੇ ਨਾ, ਸੋ ਇਹ ਸਾਰੇ ਜਿਹੜੇ ਉਰੇ ਤੁਹਾਨੂੰ ਘੁੰਮਦੇ ਬੱਚੇ ਦਿਖੇਂਗੇ ਤਾਂ ਇਹ ਤਕਰੀਬਨ ਸਾਰੇ ਹੀ ਰਾਵਣ ਬਣਾਉਣ ਦੇ ਕਾਰੀਗਰ ਨੇ। ਸੋ ਹੋਰ ਬੱਚਿਆਂ ਨਾਲ ਵੀ ਗੱਲ ਕਰ ਲੈਂਦੇ ਹਾਂ। ਹਾਂ ਬੇਟਾ, ਸੋ ਦੇਖੋ ਆ ਬੱਚੇ ਰਾਵਣ ਦੇਖਣ ਆਏ ਜੀ। ਆਹ ਦੇਖੋ ਜੀ। ਹਾਂ ਬੇਟਾ, ਕਿਵੇਂ ਆਏ ਹੋ ਜੀ? ਕੀ ਲੈਣ ਆਏ ਹੋ ਬੱਚੇ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਰਾਵਣ ਲੈਣਾ ਬੇਟਾ? ਰਾਵਣ ਲੈਣਾ ਹੈ? ਅੱਛਾ ਗੁੜੀਆ, क्या लेना आए हो बेटा?
रावण।
अच्छा, पहली बार लेना आए हो बेटा? पहले भी कदे जलाया है?
जो एक बार चलाया।
अच्छा, पहले एक बार जला चुके। मजा ਆਂਦਾ ਹੈ? ਕਿਉਂ ਜਲਾਇਆ ਜਾਂਦਾ ਰਾਵਣ?
क्योंकि राम जी।
ਬੋਲੋ ਬੇਟਾ, ਬੋਲੋ।
राम जी ने क्योंकि रावण को मारा था।
ਰਾਮ ਜੀ ਨੇ ਰਾਵਣ ਨੂੰ ਮਾਰਿਆ ਸੀਗਾ ਜੀ। ਇਹ ਨਿੱਕੀ ਜਿਹੀ ਬੱਚੀ ਹੈ ਜੀ। ਦੇਖੋ, ਇਹ ਵੀ ਛੋਟੇ ਛੋਟੇ ਬੱਚੇ ਜਿਹੜੇ ਆ ਰਾਵਣ ਲੈਣ ਆਏ ਨੇ, ਬਾਜ਼ਾਰ ਵਿੱਚ ਪਹੁੰਚੇ ਨੇ। ਸੋ ਇਹ ਫਿਰ ਮੈਂ ਤੁਹਾਨੂੰ ਦੱਸਦਾ, ਇਹ ਹੋਲਸੇਲ ਮਾਰਕੀਟ ਹੈ। ਲੋਕ ਜਿਹੜੇ ਵੱਡੀ ਗਿਣਤੀ। ਆ ਜਾਓ ਵੀਰ ਜੀ, ਤੁਸੀਂ ਵੀ ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ। ਵੀਰ ਜੀ, ਬੱਚਿਆਂ ਦੇ ਸ਼ੌਂਕ ਪੂਰੇ ਕਰਨ ਆਏ ਜੀ?
ਹਾਂਜੀ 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 ਸਰ।
ਤੇ ਪਹਿਲਾਂ ਵੀ ਕਦੇ ਮਤਲਬ ਬੱਚਿਆਂ ਨੇ ਜਲਾਇਆ ਜੀ?
ਹਾਂਜੀ, ਚਲਾਉਂਦੇ ਨੇ ਹਰੇਕ ਸਾਲ ਜੀ।
ਅੱਛਾ।
ਹਾਂਜੀ।
ਸੋ ਦੇਖੋ, ਮਾਂ-ਬਾਪ ਦੀ ਹਮੇਸ਼ਾ ਚਾਹਤ ਰਹਿੰਦੀ ਹੈ ਕਿ ਬੱਚਿਆਂ ਦੇ ਜਿਹੜੇ ਅਰਮਾਨ ਪੂਰੇ ਕੀਤੇ ਜਾਣ। ਸੋ ਵੀਰ ਜੀ ਆਏ ਨੇ, ਸੋ ਬੱਚਿਆਂ ਨੂੰ ਰਾਵਣ ਦਿਵਾਉਣ ਆਏ ਨੇ। ਸੋ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਦੁਸ਼ਹਿਰਾ ਮਾਰਕੀਟ, ਜਿਹੜੀ ਰਾਵਣ ਮਾਰਕੀਟ ਕਹਿ ਦਈਏ, ਇਸ ਮਾਰਕੀਟ ਦੇ ਵਿੱਚ, ਪੂਰੀ ਮਾਰਕੀਟ ਦੇ ਵਿੱਚ ਤੁਹਾਨੂੰ ਦੂਰ ਦੂਰ ਤੱਕ ਜਿਹੜੇ ਰਾਵਣ ਜਿਹੜੇ ਦਿਖਾਈ ਦੇ ਰਹੇ ਨੇ। ਸੋ ਇੱਕ ਹੋਰ ਛੋਟਾ ਜਿਹਾ ਬੱਚਾ ਦੇਖੋ ਰਾਵਣ ਬਣਾਉਣ ਦੇ ਲੱਗਿਆ। ਆ ਜਾਓ ਬੇਟਾ। ਦੇਖੋ ਜੀ, ਆ ਇਹ ਲੇਵੀ ਹੈ ਜੀ। ਸੋ ਬਾਂਸਾਂ ਵੀ ਨੇ, ਤਾਰਾਂ ਦੇ ਨਾਲ ਜਿਹੜੀਆਂ ਬਾਂਸਾਂ ਬੰਨੀਆਂ ਜਾਂਦੀਆਂ। ਇਹ ਰਾਵਣ ਦਾ ਮੂੰਹ ਬਣਾਇਆ। ਆ ਜਾਓ ਬੱਚੇ, ਇਹ ਬਾਹਾਂ ਬਣ ਰਹੇ ਬੇਟਾ ਇਹ। ਅੱਛਾ, ਇਹ ਰਾਵਣ ਦਾ ਮੂੰਹ ਬਣ ਰਿਹਾ ਬੇਟਾ। ਇਹਦਾ ਬਾਕੀ ਹੋਰ ਇੱਕ ਇਹ ਰਾਵਣ ਦਾ ਮੂੰਹ ਹੈ, ਉਸ ਤੋਂ ਇਲਾਵਾ ਬਾਕੀ ਹਜੇ ਧੜ ਤਿਆਰ ਹੋਣਾ ਹੈ?
ਹੁਣੀ ਤਿਆਰ ਹੋਏਗਾ ਥੋੜਾ ਜਿਹਾ।
ਅੱਛਾ, ਤੇ ਕਿੰਨਾ ਟਾਈਮ ਲਾਓਗੇ ਬੇਟਾ ਰਾਵਣ ਬਣਾਉਂਦੇ?
ਤਿਆਰ ਹੋ ਰਹੀ ਹੈ। 10 ਮਿੰਟ ਚ।
10 ਮਿੰਟ 'ਚ ਸਾਰਾ ਇਹ ਮੂੰਹ ਬਣ ਜਾਂਦਾ।
10 ਮਿੰਟ ਦੇ ਵਿੱਚ?
ਇਹ ਸਾਰਾ।
ਆਹ ਦੇਖੋ ਜੀ, ਆਹ ਛੋਟੇ ਛੋਟੇ ਜਵਾਕ ਜਿਹੜੇ ਨੇ, ਆਹ ਪੂਰੇ ਕਾਰੀਗਰ ਨੇ ਜੀ, 10 ਮਿੰਟ ਦੇ ਵਿੱਚ ਦੱਸ ਰਿਹਾ ਜੀ। ਆਹ ਦੇਖੋ, ਪਹਿਲਾਂ ਤੁਹਾਨੂੰ ਸ਼ੇਪ ਦਿਖਾ ਦੇਵਾਂ। ਆਹ ਦੇਖੋ ਜੀ, ਆਹ ਨੱਕ ਹੋ ਗਿਆ ਜੀ, ਆਹ ਰਾਵਣ ਦਾ ਮੂੰਹ, ਆਹ ਇਹ ਜਿਹੜਾ ਰਾਵਣ ਦਾ ਚਿਹਰਾ ਬਣਾਇਆ ਬੱਚੇ ਨੇ ਜੀ। ਸੋ ਦੇਖੋ, ਇਹ ਛੋਟੇ ਛੋਟੇ ਸਾਰੇ ਆਹ ਕੰਨ ਵੀ ਨੇ ਜੀ, ਇਹ ਕੰਨ ਨੇ ਜੀ। ਇਹ ਸਾਰਾ ਜਿਹੜਾ ਬਾਂਸਾਂ ਦੇ ਨਾਲ ਪਹਿਲਾਂ ਇਹ ਤਿਆਰ ਕਰਨਗੇ ਜੀ, ਉਸ ਤੋਂ ਬਾਅਦ ਇਹਨੂੰ ਅਖਬਾਰ ਦੇ ਨਾਲ ਪੇਸਟ ਕਰਨਗੇ।
ਪਰ ਉਰੇ ਮਿਹਨਤ ਨਹੀਂ ਮਿਲਦੀ ਸਰ।
ਭਾਜੀ ਨੇ ਗੱਲ ਕਰ ਲੈਂਦੇ ਆ। ਹਾਂਜੀ ਭਾਜੀ।
ਪਰ ਇਹ ਮਿਹਨਤ ਨਹੀਂ ਮਿਲਦੀ, ਜਿੰਨਾ ਮਿਹਨਤ ਆਪਾਂ ਕਰਦੇ ਆਂ ਉਸ ਹਿਸਾਬ ਨਾਲ ਰੇਟ ਨਹੀਂ ਮਿਲਦਾ।
ਅੱਛਾ।
1500 ਚੀਜ਼ ਹੈ, ਸਿੱਧਾ 500।
ਅੱਛਾ।
ਐ ਥੋੜੀ ਬਣਦੀ ਹੁੰਦੀ ਗੱਲ। ਇਹ ਤਾਂ ਬਸ ਕੋਈ ਕੋਈ ਟਾਈਮ ਜਾ ਰਿਹਾ ਆਪਣਾ ਕਰਨਗੇ, ਠੀਕ ਹੈ, ਪਰ ਰੇਟ ਨਹੀਂ ਦਿੰਦਾ ਗਾਹਕ ਉਰੇ। ਤੁਸੀਂ 1000 ਮੰਗ ਲਓ ਤਾਂ 700 ਕਹਿ ਦੇਗਾ, 300 ਕਹਿ ਦੇ। ਹੁਣ ਦੇਖ ਲਓ, 500 ਰਾਵਣ ਤੇ ਕਿੰਨੇ ਕਹਿ ਗਏ? 300।
ਇਹ 450 ਲੱਗ ਜਾਏ, ਪਰ ਪਬਲਿਕ ਇਹ ਹੈ ਕਹਿੰਦਾ।
ਭਾਜੀ, ਇਹ ਮੈਨੂੰ ਇੱਕ ਛੋਟੀ ਜਿਹੀ ਗੱਲ ਸਮਝਾਓ, ਲੋਕ ਜਿਹੜੇ 500 ਦਾ 350 ਕਹਿ ਰਹੇ ਨੇ ਜਾਂ ਫਿਰ 1500 ਦਾ 1000 ਰੁਪਇਆ ਕਹਿ ਰਹੇ ਨੇ, ਮਤਲਬ ਕਿ ਰਾਵਣ ਦੇ ਤੁਸੀਂ ਇਹਦੇ 'ਚ ਬਾਰਗੇਨਿੰਗ ਵੀ ਕਰ ਲੈਂਦੇ ਹੋ?
ਬਾਰਗਿੰਗ ਜੀ ਜ਼ਰੂਰ ਕਰਦੇ ਹੈ, 1200 ਕਹਿ ਕੇ 1000 ਵੀ ਦੇ ਦਿੰਦੇ ਆ, ਐਸੀ ਗੱਲ ਨਹੀਂ। ਬਾਕੀ ਰੇਟ ਦੇ ਪੈਸੇ ਹੈ, ਗਾਹਕ ਕਹਿੰਦਾ ਬਿਲਕੁਲ ਹੀ ਗੱਤਾ ਲੱਗਿਆ ਹੋਇਆ, ਫ੍ਰੀ ਦੇ ਦਿਓ ਜੀ, ਐਂ ਥੋੜ੍ਹੀ ਬਣਦੀ ਹੁੰਦੀ ਗੱਲ। ਜੋ ਰੇਟ ਉਹ ਤਾਂ ਮਿਹਨਤ, ਇਸ ਵਾਰ ਇਕੱਲਾ ਮਿਹਨਤ ਹੈ। ਲੋਕ ਕਹਿੰਦੇ ਇਸ ਪੈਸਾ ਨਹੀਂ, ਮਟੀਰੀਅਲ ਨਹੀਂ ਲੱਗਦਾ, ਮਿਹਨਤ ਤਾਂ ਲੱਗੀ ਹੈ ਨਾ।
ਬਿਲਕੁਲ, ਦੇਖੋ ਕਾਰੀਗਰੀ ਹੈ, ਬਿਲਕੁਲ ਮੈਂ ਮੰਨਦਾ ਭਾਜੀ।
ਹੁਣ ਇਸ ਰਾਵਣ ਨੂੰ ਮੈਂ
ਆ ਦਿਖਾ ਦਈਏ ਇੱਕ ਵਾਰ ਤਸਵੀਰਾਂ ਤੁਹਾਨੂੰ।
ਸ਼ੇਅਰ ਇਹਦੇ ਪੈਸੇ ਨਹੀਂ ਮਿਲਦੇ ਨਾ ਸਾਨੂੰ।
ਸੋ ਹਾਂ, ਬਣਾਉਣ ਦੇ ਵਿੱਚ ਤਾਂ ਭਾਜੀ ਬਾਂਸਾਂ ਦੇ ਅਖਬਾਰਾਂ ਤੇ ਇੱਕ ਪੇਪਰ ਲੱਗਣਾ ਹੈ ਨਾ ਜੀ।
ਪੇਪਰ ਵੀ ਲੱਗਣਾ ਉਹਦਾ, ਪੇਪਰ ਵੀ ਮਹਿੰਗਾ ਹੈ, ਲੱਕੜਾਂ ਵੀ ਲੱਗਣੀਆਂ, ਫਿਰ ਤਾਰਾਂ ਵੀ ਲੱਗਣੀਆਂ, ਲੇਹ ਵੀ ਲੱਗਣੀ ਹੈ, ਫਿਰ ਉੱਪਰੋਂ ਸਾਡੀ ਮਿਹਨਤ ਵੀ ਹੈ।
ਆ ਪਹਿਲਾਂ ਮਿੰਨਤ ਹੈ ਨਾ ਜੀ।
ਹਾਂਜੀ ਹਾਂ। ਬਾਕੀ
ਤੇ ਕੀ ਭਾਜੀ ਸਾਰਾ ਸਾਲ ਵੈਸੇ ਹੋਰ ਕਿਹਦਾ ਕੰਮ ਹੈ ਭਾਜੀ ਤੁਹਾਡਾ?
ਨਹੀਂ, 2-3 ਸਾਲ ਤੋਂ ਬਣਾਉਣ ਲੱਗੇ ਹਾਂ ਅਸੀਂ।
ਅੱਛਾ, ਓਕੇ।
3 ਸਾਲ ਤੋਂ, ਹਾਂਜੀ ਹਾਂਜੀ।
ਤੇ ਕੀ ਭਾਜੀ ਮਤਲਬ ਕਿ ਸੀਜ਼ਨ ਸੀਜ਼ਨ ਸਿਰਫ ਕੰਮ ਹੁੰਦਾ, ਮਹੀਨਾ ਇੱਕ ਲੱਗਦਾ ਜਾਂ ਜ਼ਿਆਦਾ?
ਨਹੀਂ, ਬਸ ਸੀਜ਼ਨ ਸੀਜ਼ਨ, ਬਸ ਦੁਸਹਿਰੇ 15-20 ਦਿਨ ਪਹਿਲਾਂ ਬਣਾਉਂਦੇ ਬਸ।
ਅੱਛਾ, ਤੇ ਕਿੰਨੇ ਕੁ ਰਾਵਣ ਭਾਜੀ ਤੁਸੀਂ ਫਿਰ ਵੇਚ ਦਿੰਦੇ ਹੋ ਇਸ ਸੀਜ਼ਨ ਦੇ ਵਿੱਚ?
ਹਾਂਜੀ, ਬਸ 20-25, ਜ਼ਿਆਦਾ ਨਹੀਂ।
20-25 ਰਾਵਣ ਜੀ। ਤੇ ਭਾਜੀ ਵੈਸੇ ਕੀ ਚੱਲ ਰਿਹਾ ਅੱਜ ਕੱਲ੍ਹ? ਮੈਂ ਦੇਖ ਰਿਹਾ ਮਾਰਕੀਟ ਜਿਹੜੀ ਬੜੀ ਠੰਡੀ ਨਜ਼ਰ ਆ ਰਹੀ ਹੈ, ਕਿ ਵਾਕਈ ਗ੍ਰਾਹਕੀ 'ਚ ਕਮੀ ਹੈ ਜੀ?
ਠੰਡੀ ਗਾਹਕੀ 'ਚ ਕਮੀ ਨਹੀਂ ਹੈ, ਐਕਚੁਅਲੀ ਗਾਹਕ ਪੈਂਦਾ ਜੀ ਦੁਸਹਿਰੇ ਵਾਲੇ ਦਿਨ, ਉਹ ਵੀ 2 ਤੇ 3 ਵਜੇ ਦੇ ਵਿੱਚ ਪੈਂਦਾ ਬਸ। ਬਾਕੀ ਦਿਨ ਉਹ ਕੋਈ ਗਾਹਕ ਨਹੀਂ।
ਅੱਛਾ,
ਹੁਣ ਤਾਂ ਟੁੱਟਮਾ ਟੁੱਟਮਾ ਗਾਹਕ ਆਉਂਦਾ, ਇੱਕ ਲੈ ਗਿਆ, ਹੁਣ ਦੂਕਾ ਲੈ ਗਿਆ, ਇੱਦਾਂ ਗਾਹਕ ਆਉਂਦਾ। ਜੋ ਕੋਈ ਹੁਣ ਜੋਬ ਤੋਂ ਵਿਹਲਾ ਹੋ ਕੇ ਆਊਗਾ ਤਾਂ ਲੈਣ ਆਊਗਾ, ਖਰੀਦਦਾਰੀ ਕਰਨ।
ਅੱਛਾ। ਤੇ ਕਹਿੰਦੇ ਜਿਵੇਂ ਮਾਰਕੀਟ ਦੇ ਵਿੱਚ ਨਾ ਇਸ ਵਾਰ ਕਾਰੋਬਾਰਾਂ ਦੀ ਮੰਦੀ ਰਹੀ ਹੈ ਤੇ ਦੁਸ਼ਹਿਰੇ ਦੇ ਉੱਪਰ ਵੀ ਉਹਦਾ ਅਸਰ ਦੇਖਣ ਨੂੰ ਮਿਲ ਰਿਹਾ, ਅਜਿਹਾ ਕੁਝ ਹੈਗਾ ਜੀ?
ਹਾਲੇ ਤਾਂ ਮੰਦਾ ਹੀ ਚੱਲ ਰਿਹਾ ਜੀ, ਹਾਲੇ ਤਾਂ ਮੰਦਾ ਹੀ ਹੈ। ਖੈਰ ਹਾਲੇ ਤਾਂ ਉਹ ਨਹੀਂ ਹੈਗਾ, ਮੰਦਾ ਹੀ ਚੱਲ ਰਿਹਾ ਹਾਲੇ ਤਾਂ।
ਤੇ ਇਹ ਜਿਹੜਾ ਹੁਣ ਤੁਸੀਂ ਮੂੰਹ ਬਣਾਇਆ ਜੀ, ਬਾਕੀ ਦਾ ਧੜ ਵਗੈਰਾ ਬਣਾਉਂਦੇ ਜਾਂ ਬਾਕੀ ਕਿੰਨਾ ਸਮਾਂ ਲੱਗ ਜਾਏਗਾ ਜੀ ਇਸ ਰਾਵਣ ਨੂੰ ਬਣਾਉਂਦੇ?
ਘੱਟੋ ਘੱਟ 3 ਤੋਂ 4 ਘੰਟੇ ਲੱਗ ਜਾਣਗੇ ਵੱਡੇ ਰਾਵਣ ਬਣਾਉਣ ਨੂੰ। ਹਾਂਜੀ, 3 ਤੋਂ 4 ਘੰਟੇ ਲੱਗ।
ਵੈਸੇ ਕਿੰਨੀ ਹਾਈਟ ਤੱਕ ਤੁਸੀਂ ਵੱਧ ਤੋਂ ਵੱਧ ਜਿਹੜਾ ਰਾਵਣ ਉਰੇ ਵੇਚਦੇ ਹੋ ਜੀ, ਵੱਧ ਤੋਂ ਵੱਧ ਹਾਈਟ?
10 ਫੁੱਟ ਤੱਕ, 10 ਫੁੱਟ 12 ਫੁੱਟ ਤੱਕ। ਕੋਈ ਆਰਡਰ ਤਾਂ ਬਣਵਾਉਣਾ ਚਾਹੁੰਦਾ, ਉਹ 20 ਫੁੱਟ ਤੱਕ, 15 ਫੁੱਟ ਤੱਕ ਬਣਾ ਦਿੰਦੇ।
ਤੇ ਉਹਦਾ ਫਿਰ ਟਾਈਮ ਲੱਗਦਾ ਜੀ ਬਣਾਉਂਦੇ ਹੋਏ?
ਟਾਈਮ ਲੱਗਦਾ ਉਹਦਾ ਜੀ, ਹਫ਼ਤਾ ਲੱਗ ਜਾਂਦਾ ਉਹਨੂੰ ਬਣਾਉਣ।
ਅੱਛਾ ਜੀ। ਤੇ ਅਜਿਹੇ ਗਾਹਕ ਕਰਨੇ ਭਾਜੀ ਵੱਡੀ ਹਾਈਟ ਵਾਲੇ ਲੈਣ ਲਈ?
ਨਹੀਂ, ਉਰੇ ਕੋਈ ਨਹੀਂ, ਉਹ ਤਾਂ ਕੋਈ ਆਰਡਰ ਦਾ ਗਾਹਕ ਆ ਗਿਆ ਆ ਗਿਆ, ਇੱਦਾਂ ਉਰੇ ਨਹੀਂ ਵਿਕਦਾ ਵੱਡੀ ਹਾਈਟ ਦਾ। ਕਰੰਟਲੀ ਉੱਥੇ ਵਿਕ ਜਾਂਦਾ, ਉਰੇ ਨਹੀਂ ਵਿਕਦਾ ਇੱਦਾਂ।
ਤੇ ਕੀ ਵੱਧ ਤੋਂ ਵੱਧ ਜਿਹੜਾ ਆਪਾਂ ਰੇਟ ਦੀ ਗੱਲ ਕਰ ਲਈਏ ਜੀ, ਮਹਿੰਗੇ ਤੋਂ ਮਹਿੰਗਾ ਰਾਵਣ ਕਿੰਨੇ ਕੁ ਦਾ ਰਹਿੰਦਾ ਆਪਣੇ ਕੋਲ?
ਉਰੇ ਵਿਕ ਜਾਂਦਾ ਤੁਹਾਡਾ 1000, 500, 2500, 3000 ਤੋਂ ਉੱਪਰ ਨਹੀਂ ਵਿਕਦਾ ਵੱਡੇ ਤੋਂ ਵੱਡਾ ਰਾਵਣ ਇਸ ਬਾਜ਼ਾਰ ਦੇ ਵਿੱਚ।
ਜ਼ਿਆਦਾ ਤੋਂ ਜ਼ਿਆਦਾ 4000 ਰੁਪਏ ਤੱਕ ਦਾ, ਇਸ ਤੋਂ ਉੱਪਰ ਵਿਕਦਾ ਨਹੀਂ ਹੈ।
ਇਹ ਤਾਂ ਕਹਿਣਾ ਕਿਤੇ ਗਲਤ ਨਹੀਂ ਹੋਏਗਾ ਕਿ ਪਟਿਆਲਾ ਦੀ ਹੋਲਸੇਲ ਮਾਰਕੀਟ ਹੋ ਗਈ ਜੀ ਇਹ ਰਾਵਣ ਦੀ।
ਹੋਲਸੇਲ ਵੀ ਹੈਗੀ, ਕਈ ਆ ਰਹੇ ਉਰੇ ਖਰੀਦਣ ਵਾਸਤੇ, ਕੋਈ ਹੋਲਸੇਲ ਵਾਸਤੇ ਵੀ ਆ ਰਹੇ ਆ, ਸਾਡੇ ਕੋਲ ਵੀ ਲੈ ਕੇ ਗਏ, ਇਕੱਠੇ ਇਕੱਠੇ ਮਾਲ ਲੈ ਜਾਂਦੇ ਹਾਂ, ਦੇ ਦਿੰਦੇ ਹਾਂ ਇੱਦਾਂ।
ਸੋ ਬਿਲਕੁਲ ਫੇਰ ਤੁਹਾਨੂੰ ਦੱਸ ਦੇਵਾਂ ਕਿ ਇਹ ਰਾਵਣ ਦੀ ਹੋਲਸੇਲ ਪੁਤਲੇ ਜਿਹੜੇ ਉਰੇ ਮਾਰਕੀਟ ਦੇ ਵਿੱਚ ਵਿਕਦੇ ਨੇ। ਸੋ ਆਓ ਤੁਹਾਨੂੰ ਹੋਰ ਤਸਵੀਰਾਂ ਵੀ ਦਿਖਾ ਦਿੰਦੇ ਆ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਆ ਪੂਰੀ ਜਿਹੜੀ ਮਾਰਕੀਟ ਹੈ, ਜਿੱਥੇ ਲੋਕ ਜਿਹੜੇ, ਹਾਲਾਂਕਿ ਰਸ਼ ਜ਼ਰੂਰ ਘੱਟ ਹੈ, ਸੋ ਲੋਕ ਜਿਹੜੇ ਜ਼ਰੂਰ ਇਸ ਮਾਰਕੀਟ ਦੇ ਵਿੱਚ ਰਾਵਣ ਹੁਣ ਦੇਖਣ ਲਈ ਪਹੁੰਚ ਰਹੇ ਨੇ। ਤਾਂ ਇਹ ਫਿਰ ਇੱਕ ਵਾਰ ਦਿਖਾ ਦਈਏ, ਛੋਟੇ ਛੋਟੇ ਜਵਾਕ ਨੇ, ਇਹ ਸਾਰੇ ਰਾਵਣ ਦੇ ਪੁਤਲੇ ਬਣਾਉਣ ਦੇ ਮਾਹਿਰ ਕਾਰੀਗਰ ਨੇ। ਸੋ ਆਹ ਦੇਖ ਸਕਦੇ ਹੋ ਛੋਟੇ ਜਿਹੇ ਸਾਈਜ਼ ਦਾ ਬਿਲਕੁਲ ਛੋਟਾ ਜਿਹੜਾ ਰਾਵਣ ਹੈ। ਸੋ ਹੋਰ ਅੱਗੇ ਤੁਹਾਨੂੰ ਮਾਰਕੀਟ ਦੇ ਵਿੱਚ ਲੈ ਚਲਦੇ ਆ। ਆਹ ਪੂਰੀ ਜਿਹੜੀ ਮਾਰਕੀਟ ਹੈ ਉਹ ਦੂਰ ਤੱਕ ਤੁਸੀਂ ਦੇਖ ਸਕਦੇ ਹੋ। ਆਹ ਸਾਰੇ ਜਿਹੜੀ ਹੈ ਉਰੇ ਰਾਵਣ ਦੇ ਪੁਤਲੇ ਜਿਹੜੇ ਸੇਲ ਆਉਂਦੇ ਨੇ। ਆਹ ਦੇਖ ਸਕਦੇ ਹੋ ਬੜੇ ਡਰਾਵਣੇ ਚਿਹਰੇ ਨੇ ਰਾਵਣ ਦੇ, ਸ਼ਾਈਨਿੰਗ ਕਰਦੇ ਚਿਹਰੇ ਨੇ, ਛੋਟੇ ਛੋਟੇ ਪੁਤਲੇ। ਆ ਮਾਰਕੀਟ ਤੁਸੀਂ ਦੇਖ ਸਕਦੇ ਹੋ ਪੂਰੀ ਜਿਹੜੀ ਰਾਵਣ ਦੇ ਪੁਤਲੇ ਵਿਕ ਰਹੇ ਨੇ ਜਾਂ ਫਿਰ ਹੋਰ ਉਰੇ ਪਟਾਕੇ। ਆ ਪਟਿਆਲਾ ਜਿਹੜਾ ਕੁਮਾਰ ਸਭਾ ਸਕੂਲ ਪੈਂਦਾ ਉਰੇ ਰਾਜਪੁਰਾ ਰੋਡ ਦੇ ਨਜ਼ਦੀਕ, ਸੋ ਉੱਥੇ ਉਸ ਮਾਰਕੀਟ ਦੇ ਵਿੱਚ ਅਸੀਂ ਖੜ੍ਹੇ ਹਾਂ। ਸੋ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਆ ਸਾਰੇ ਜਿਹੜੇ ਰਾਵਣ ਦੇ ਪੁਤਲੇ ਦੇਖਣ ਨੂੰ ਮਿਲ ਰਹੇ ਨੇ। ਆ ਦੇਖ ਸਕਦੇ ਹੋ ਗਲੀ ਦੇ ਵਿੱਚ, ਇਸ ਘਰ ਦੇ ਵਿੱਚ, ਉਹ ਸਾਹਮਣੇ ਘਰ ਹੈ, ਤਾਂ ਹਰ ਘਰ ਦੇ ਵਿੱਚ ਜਿਹੜੇ ਰਾਵਣ ਦੇ ਪੁਤਲੇ ਬਣ ਰਹੇ ਨੇ। ਆ ਦੇਖ ਸਕਦੇ ਹੋ ਤਸਵੀਰਾਂ ਆ ਜਿਹੜੀ ਹਜੇ, ਹਾਲਾਂਕਿ ਕੱਲ ਦੁਸ਼ਹਿਰਾ ਪਰ ਲੇਕਿਨ ਹਜੇ ਤਿਆਰੀਆਂ ਚੱਲ ਰਹੀਆਂ ਨੇ। ਆ ਪੁਤਲਾ ਰਾਵਣ ਦਾ ਬਣ ਰਿਹਾ। ਵੀਰ ਜੀ, ਇਹ ਕਿੰਨਾ ਸਮਾਂ ਲਾਓਗੇ ਬਣਾਉਂਦੇ ਜੀ?
ਇਹ ਜੀ ਸਾਡੀ ਰਾਤ ਵੀ ਸਾਰੀ ਕਾਲੀ ਹੋ ਜਾਏਗੀ ਜੀ।
ਅੱਛਾ।
ਸਵੇਰੇ 6-7 ਵੱਜ ਜਾਏਂਗੇ ਪੂਰਾ ਤਿਆਰ ਹੋਣ 'ਚ।
ਅੱਛਾ।
ਹਾਂਜੀ।
ਤੇ ਭਾਜੀ ਇਹ ਤੁਸੀਂ ਕਿੱਥੋਂ ਟ੍ਰੇਨਿੰਗ ਲਿੱਤੀ ਹੈ ਬਣਾਉਣ ਦੀ ਜਾਂ ਫਿਰ ਕਿਵੇਂ ਜੀ?
ਨਹੀਂ ਜੀ, ਬਚਪਨ ਤੋਂ ਅਸੀਂ ਆਪ ਹੀ ਬਣਾ ਰਹੇ ਹਾਂ ਜੀ।
ਅੱਛਾ।
ਹਾਂਜੀ।
ਇਹ ਲਗਾਤਾਰ ਮਤਲਬ ਕਿ ਲੰਬੇ ਸਮੇਂ ਤੋਂ ਬਣਾਉਂਦੇ ਆ ਰਹੇ ਜੀ?
ਨਹੀਂ ਜੀ ਨਹੀਂ, ਅਸੀਂ ਆਪਣਾ ਬਚਪਨ ਤੋਂ ਹੀ ਸ਼ੁਰੂ ਹੋਏ ਸੀ ਜੀ, 10 ਸਾਲ ਦੀ ਉਮਰ ਤੋਂ।
ਅੱਛਾ।
ਹਾਂਜੀ।
ਤੇ ਸਿੱਖੇ ਕਿਸੇ ਕੋਲ ਨਹੀਂ?
ਨਹੀਂ ਜੀ, ਕਿਸੇ ਕੋਲ ਨਹੀਂ ਜੀ।
ਤੇ ਇਹ ਪੂਰੀ ਰਾਤ ਕੀ ਕੀ ਮਟੀਰੀਅਲ ਕੀ ਲੱਗਦਾ ਵੀਰ ਜੀ ਇਸ ਨੂੰ ਬਣਾਉਣ ਦੇ ਲਈ?
ਇਹਨੂੰ ਰੱਸੀ ਜੀ, ਬਾਂਸ ਪਹਿਲਾਂ ਬੰਨ੍ਹਦੇ ਹਾਂ, ਲਿਆ ਕੇ ਫਾੜਦੇ ਹਾਂ ਬਾਂਸਾਂ ਨੂੰ, ਫਿਰ ਇਹਨਾਂ ਦੇ ਰਿੰਗ ਬਣਾਉਂਦੇ ਹਾਂ, ਫਿਰ ਇਹਨਾਂ ਨੂੰ ਖੜ੍ਹਾ ਕਰਿਆ ਜਾਂਦਾ, ਫਿਰ ਉਸ ਤੋਂ ਬਾਅਦ ਲੇਵੀ ਬਣਾ ਕੇ ਖੁਆਰ ਚੜ੍ਹਾਈ ਜਾਂਦੀ ਹੈ, ਫਿਰ ਕਲਰ ਪੇਪਰ, ਫਿਰ ਉਹਨਾਂ ਦਾ ਫੇਸ ਤਿਆਰ ਕਰੀਦਾ, ਤਾਂ ਜਾ ਕੇ ਰਾਵਣ ਤਿਆਰ ਹੁੰਦਾ।
ਹੂੰ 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 ਭਾਜੀ
ਲਗਭਗ 2-2.5 ਦਿਨ ਦਾ ਟਾਈਮ ਲੱਗਦਾ ਇਹਨੂੰ।
ਇਹ ਜਿਹੜੀ ਗੁਲਾਈ ਭਾਜੀ ਤੁਸੀਂ ਬਾਂਸ ਨੂੰ ਦਿੱਤੀ ਹੈ, ਇਹ ਫਿਰ ਕਿਵੇਂ ਦਿੱਤੀ ਜਾਂਦੀ ਹੈ ਭਾਜੀ? ਬਾਂਸ ਟੁੱਟ ਨਹੀਂ ਜਾਂਦਾ?
ਨਹੀਂ ਜੀ ਨਹੀਂ, ਇਹਨੂੰ ਪਾੜ ਕੇ ਇਹਨੂੰ ਗੁਲਾਈ ਪਹਿਲਾਂ ਅਸੀਂ ਇਵੇਂ ਸਿੰਪਲ ਮੋੜ ਕੇ ਦੇ ਲੈਂਦੇ ਹਾਂ ਵੀ ਇਹ ਗੋਲ ਹੋ ਜਾਵੇ।
ਹੂੰ
ਇਹਨੂੰ ਪਹਿਲਾਂ ਮੋੜਿਆ ਜਾਂਦਾ ਤਾਂ ਜਾ ਕੇ ਗੁਲਾਈ ਹੁੰਦੀ ਹੈ ਇਹਦੀ।
ਹੂੰ ਇਹ ਕਿੰਨੇ ਫੁੱਟ ਦਾ ਰਾਵਣ ਹੈ ਵੀਰ ਜੀ?
ਇਹ 14 ਫੁੱਟ ਦਾ ਹੈ ਜੀ।
ਤੇ ਇਹ ਆਰਡਰ ਤੇ ਹੈ ਜਾਂ ਫਿਰ ਮਤਲਬ ਕਿ ਆਮ ਗ੍ਰਾਹਕਾਂ ਲਈ ਕੋਈ ਵੀ ਲੈ ਜਾ ਸਕਦਾ?
ਇਹ ਆਰਡਰ 'ਤੇ ਹੀ ਹੈ ਜੀ, ਉੱਥੇ ਜਾਏਗਾ ਮਾਡਲ ਟਾਊਨ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕੁ ਦਾ ਰਾਵਣ ਹੋਏਗਾ ਜੀ ਇਹ ਸਾਈਜ਼ ਜਿਹੜਾ ਤੁਸੀਂ 14 ਫੁੱਟ ਦਾ ਦੱਸ ਰਹੇ ਹੋ?
ਇਹ ਜੀ 8000 ਰੁਪਏ ਦਾ ਜੀ।
ਅੱਛਾ।
ਹਾਂ ਜੀ, ਲੱਤਾਂ ਲਾਵਾਂਗੇ ਜੀ, ਫਿਰ ਇਹਦੀ 15,000 ਕੀਮਤ ਹੋਏਗੀ।
ਤੇ ਪੂਰਾ ਇੱਕ ਰਾਤ ਦੇ ਵਿੱਚ ਹੋ ਜਾਏਗਾ ਤਿਆਰ ਜੀ?
ਹਾਂ ਜੀ ਹਾਂ, ਸਵੇਰੇ 6 ਵਜੇ ਖੜਾ ਮਿਲੇਗਾ ਜੀ ਬਾਜ਼ਾਰ 'ਚ। ਹਾਂਜੀ।
ਇਹ ਇਸ ਤੋਂ ਇਲਾਵਾ ਵੀ ਤੁਸੀਂ ਹੋਰ ਕੋਈ ਕੰਮ ਕਰਦੇ ਹੋ ਜਾਂ ਫਿਰ?
ਹਾਂ ਜੀ ਹਾਂ, ਕਰਦੇ ਹਾਂ ਜੀ, ਪਲੰਬਰ ਦਾ ਕਰਦੇ ਹਾਂ, ਇਹ ਪਰਫਿਊਮ ਦਾ ਕਰਦੇ ਹਾਂ ਜੀ, ਇੱਤਰ ਤਿਆਰ ਕਰਦੇ ਹਾਂ।
ਅੱਛਾ। ਤੇ ਇਹ ਫਿਰ ਸੀਜ਼ਨ ਆਉਣ 'ਤੇ ਭਾਜੀ ਜਿਹੜਾ?
ਹਾਂ ਜੀ ਹਾਂ, ਅਸੀਂ ਇਹ ਇੱਕ ਮਹੀਨਾ ਪਹਿਲਾਂ ਲੱਗਦੇ ਹਾਂ ਜੀ।
ਅੱਛਾ।
ਹਾਂ ਜੀ, ਦੁਸਹਿਰਾ ਆਉਣ ਤੋਂ ਇੱਕ ਮਹੀਨਾ ਪਹਿਲਾਂ ਹੀ ਲੱਗ ਜਾਂਦੇ ਹਾਂ ਅਸੀਂ।
ਮੈਂ ਦੇਖ ਰਿਹਾ ਸੀ ਭਾਜੀ, ਗਲੀ ਦੇ ਵਿੱਚ ਸਭ ਦੇ ਘਰ ਦੇ ਬਾਹਰ ਪੁਤਲੇ ਨੇ।
ਹਾਂ ਜੀ, ਅੱਗੇ ਜਾਇਓ, ਹੋਰ ਬਣ ਰਹੇ ਨੇ।
ਅੱਛਾ, ਸਾਰੇ ਮਹੱਲਾ ਹੀ ਬਣਾਉਂਦਾ ਹੈ ਭਾਜੀ?
ਹਾਂ ਜੀ ਹਾਂ ਜੀ, ਪੂਰੇ ਇੱਕ ਘਰ ਛੱਡ ਕੇ ਪੰਡਤ ਜੀ ਦਾ, ਬਾਕੀ ਸਾਰੇ ਬਣਾਉਂਦੇ ਹਾਂ ਜੀ।
ਦੇਖੋ ਜੀ, ਆਹ ਕਹਿ ਰਹੇ ਨੇ ਸਾਰਾ ਮੁਹੱਲਾ ਜਿਹੜਾ ਹੈ ਆਹ ਪੁਤਲੇ ਬਣਾਉਂਦਾ। ਸੋ ਅੱਗੇ ਵੀ ਆਪਾਂ ਚੱਲਦੇ ਹਾਂ ਸਾਰੀ ਮਾਰਕੀਟ ਦੇ ਨਾਲ ਨਾਲ। ਅੱਛਾ, ਸਭ ਨੂੰ ਸਿਖਾਉਣ ਵਾਲੇ ਤੁਸੀਂ ਹੋ। ਸੋ ਆਹ ਦੇਖ ਸਕਦੇ ਹੋ, ਆਹ ਗਲੀ ਦੇ ਵਿੱਚ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਪੂਰੀ ਅਸੀਂ ਰਿਪੋਰਟ ਦਿਖਾ ਰਹੇ ਹਾਂ, ਕਿਸ ਤਰ੍ਹਾਂ ਦੇ ਨਾਲ ਪੁਤਲੇ ਬਣਦੇ ਨੇ ਤਾਂ ਕਿੰਨੀ ਕੁ ਮਿਹਨਤ ਹੁੰਦੀ ਹੈ ਔਰ ਘਰ ਘਰ ਦੇ ਵਿੱਚ ਕਿਵੇਂ ਬਣਾਏ ਜਾਂਦੇ ਨੇ। ਆਹ ਦੇਖ ਸਕਦੇ ਹੋ, ਹਜੇ ਰਾਵਣ ਤਿਆਰ ਹੋ ਰਿਹਾ ਹੈ। ਸੋ ਹੋਰ ਵੀ ਚੱਲਦੇ ਹਾਂ ਆਪਾਂ ਅੱਗੇ। ਆਹ ਲਓ ਜੀ, ਆਹ ਤੰਗ ਗਲੀਆਂ ਨੇ। ਆਹ ਗਲੀ ਦੇ ਵਿੱਚ ਹਰ ਘਰ ਦੇ ਵਿੱਚ ਜਿਹੜਾ ਰਾਵਣ ਦੇ ਪੁਤਲੇ ਜਿਹੜੇ ਬਣ ਰਹੇ ਨੇ। ਤੁਸੀਂ ਫਿਰ ਸਾਰੇ ਪਰਿਵਾਰ ਲੱਗਦੇ ਹੋ ਜੀ ਰਾਵਣ ਬਣਾਉਣ ਦੇ ਲਈ?
ਹਾਂਜੀ।
ਪੂਰਾ ਪਰਿਵਾਰ ਲੱਗਦਾ ਜੀ। ਤੇ ਕਿੰਨੇ ਦਿਨ ਪਹਿਲਾਂ ਤਿਆਰੀ ਸ਼ੁਰੂ ਹੋਈ ਨੇ ਜੀ?
ਪੂਰੇ ਤਾਂ 2-2 3-3 ਮਹੀਨੇ ਪਹਿਲਾਂ ਹੋ ਜਾਂਦੀ ਹੈ ਤਿਆਰੀ ਸ਼ੁਰੂ।
ਅੱਛਾ।
ਹਾਂਜੀ।
ਤੇ ਹੁਣ ਤਾਂ ਕੱਲ੍ਹ ਦੁਸਹਿਰਾ ਜੀ, ਹਜੇ ਵੀ ਤਿਆਰੀ ਚੱਲ ਰਹੀ ਨੇ?
ਬਸ ਬਣ ਗਏ ਨੇ, ਆਹੀ ਰਹਿ ਗਏ ਆ, ਡੈਕੋਰੇਟ ਕਰਨੇ ਆ।
ਅੱਛਾ, ਕਿੰਨਾ ਸਮਾਂ ਲੱਗੇਗਾ ਫਿਰ?
ਉਹ ਬਣਾਉਂਦੇ ਆ ਪਾਪਾ ਜੀ।
ਅੱਛਾ, ਕਿੰਨਾ ਕੁ ਸਮਾਂ ਲੱਗੇਗਾ ਫਿਰ ਇਹਨੂੰ ਬਣਾਉਂਦੇ ਹੋਰ ਜੀ?
ਬਸ ਸ਼ਾਮ ਨੂੰ ਤਿਆਰ ਹੋ ਜਾਏਗਾ, ਬਾਹਰ ਕੱਢ ਦੇਣਗੇ।
ਅੱਛਾ। ਸੋ ਬਿਲਕੁਲ ਆਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਇਹਨਾਂ ਨੂੰ ਬਣਾਇਆ ਕਿਵੇਂ ਜਾਂਦਾ। ਆ ਪੇਪਰ ਪਏ ਨੇ, ਆਹ ਲੇਵੀ ਹੈ ਜੀ।
ਹਾਂਜੀ।
ਇਹ ਲੇਵੀ, ਇਹਨੂੰ ਲੇਵੀ ਕਹਿੰਦੇ ਨੇ ਜੀ?
ਹਾਂਜੀ ਹਾਂਜੀ।
ਆਹ ਦੇਖੋ ਜੀ, ਇਹ ਕਿਸ ਚੀਜ਼ ਦੀ ਹੁੰਦੀ ਲੇਵੀ ਜੀ?
ਮੈਦੇ ਦੀ।
ਆਹ ਮੈਦੇ ਦੀ ਲੇਵੀ ਹੈ ਜੀ। ਤੇ ਪੇਪਰ ਤੇ ਆਹ ਚਾਕੂ, ਕੈਂਚੀ, ਆ ਇਹਨਾਂ ਦੇ ਅਸਤਰ ਸ਼ਸਤਰ ਪਏ ਨੇ ਜੀ।
ਕੈਂਚੀ।
ਸੋ ਇਸ ਤਰੀਕੇ ਦੇ ਨਾਲ ਆਹ ਦੇਖ ਸਕਦੇ ਹੋ, ਕੱਚੇ ਕੁਝ ਪਏ ਨੇ ਬਾਂਸਾਂ ਨਾਲ ਬਣਾਏ ਹੋਏ। ਹਾਲਾਂਕਿ ਇਹਨਾਂ ਦਾ ਕੰਮ ਚੱਲ ਰਿਹਾ। ਸੋ ਇੱਕ ਵਾਰ ਫਿਰ ਦੱਸ ਦਈਏ, ਉਹ ਦੇਖੋ ਬੇਟਾ, ਦਿਖਾਈ ਬੱਚੇ ਆਏ, ਉਹ ਦੇਖੋ ਛੋਟਾ ਜਿਹਾ ਪੁਤਲਾ। ਇਹ ਕਾਰੀਗਰ ਆਪਾਂ ਨੂੰ ਮਿਲਿਆ ਵੀ ਸੀ ਜੀ ਬਾਹਰ। ਛੋਟਾ ਬੇਟਾ, ਇਹ ਬਾਂਸਾਂ ਵਾਲਾ ਜਾਂ ਗੱਤੇ ਵਾਲਾ ਹੈ?
बांस का भाई।
ਅੱਛਾ, ਇਹ ਬਾਂਸਾਂ ਵਾਲਾ ਹੈ ਜੀ।
हाँ जी, बांस का।
ਅੱਛਾ।
ये भी बांसा का भाई। वो भी बने इतने सारे, कोई गत्ते का नहीं बने जी।
ਅੱਛਾ, ਗੱਤੇ ਵਾਲਾ ਕੋਈ ਨਹੀਂ ਬਣਾਉਂਦਾ ਤੁਸੀਂ?
ना जी।
ਸਾਡੇ ਅੰਦਰ ਵੀ ਪਏ ਆ ਜੀ ਛੋਟੇ ਛੋਟੇ।
ਅੱਛਾ।
हाँ जी।
ਇਹ ਸਭ ਤੋਂ ਛੋਟਾ ਜਾਂ ਇਸ ਤੋਂ ਛੋਟਾ ਵੀ ਬਣਾਉਂਦੇ ਜੀ?
इतने भी छोटे हैं जी।
ਅੱਛਾ, ਇਸ ਤੋਂ ਛੋਟੇ ਵੀ।
ले छोटा इतने।
ਲੈ ਕੇ ਆਈ ਬੇਟਾ, ਛੋਟਾ ਲੈ ਕੇ ਆਈ।
छोटा ਚੱਕ, हाँ।
ਹਾਂ।
ये भी छोटे छोटे हैं।
ਛੋਟੇ ਬੇਟਾ ਲੈ ਕੇ ਆ।
बाहर पड़े ना भाई।
ਆ ਬਾਹਰ ਨਹੀਂ ਦੇਖੇ ਜੀ। ਓਏ ਰਾਵਣ ਜੀ, ਗਿਰਨਾ ਚਾਹੀਏ।
ਛੋਟੇ ਛੋਟੇ ਲਗਾ ਰੱਖੇ।
ਅੱਛਾ ਜੀ।
ਹਾਂਜੀ।
ਹੋ ਗਏ ਨਹੀਂ ਦੇਖੇ?
ਲੈ ਕੇ ਆ ਰਹੇ, ਅੰਦਰ ਪਏ ਨੇ।
ਤਾਂ ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆ ਛੋਟੀ ਜਿਹੀ ਤੰਗ ਗਲੀਆਂ ਨੇ, ਗਲੀ ਦੇ ਵਿੱਚ ਦਾਖਲ ਹੋਇਆ ਤਾਂ ਇੱਥੇ ਹਰ ਘਰ ਦੇ ਵਿੱਚ ਜਿਹੜਾ ਹੈ ਰਾਵਣ ਦੇ ਪੁਤਲੇ ਬਣਦੇ ਹੋਏ ਦਿਖਾਈ ਦੇ। ਅੱਛਾ, ਉੱਪਰ ਵੀ ਪਏ ਜੀ?
ਪਰਾਂ ਜੀ, ਉਹ ਬੁਰਜ ਚੜਾਈ ਚੜ ਕੇ।
ਅੱਛਾ।
ਸਾਹਮਣੇ।
ਅੱਛਾ, ਉੱਥੇ ਵੀ ਸਾਰੇ ਰਾਵਣ ਬਣਾਉਂਦੇ ਨੇ?
ਹਾਂਜੀ। ਹਾਂਜੀ ਹਾਂਜੀ।
ਆਹ ਦੇਖੋ ਜੀ, ਆਹ ਛੋਟੇ ਬੱਚੇ ਦੀਆਂ ਕਾਰੀਗਰੀਆਂ ਆਹ ਦੇਖੋ, ਜਿੰਨਾ ਆਪ ਹੈ। ਆ ਬੇਟਾ, ਤੈਨੇ ਬਣਾਇਆ ਹੈ?
ਹਾਂਜੀ।
ਵਾਹ ਵੀ ਵਾਹ। ਇਹ ਫਿਰ ਬੇਟਾ ਗੱਤੇ ਵਾਲਾ, ਬਾਂਸ ਵਾਲਾ?
ਗੱਤੇ ਵਾਲਾ।
ਇਹ ਗੱਤੇ ਕੇ ਬਾਈ।
ਸੋ ਆ ਦੇਖੋ ਛੋਟੇ ਛੋਟੇ ਪੁਤਲੇ। ਮੈਂ ਆਪਣੇ ਕੈਮਰਾ ਪਰਸਨ ਕਰਨ ਨਾਗਪਾਲ ਜੀ ਨੂੰ ਕਹਾਂਗਾ ਇਹ ਤਸਵੀਰਾਂ ਜ਼ਰੂਰ ਦਿਖਾਵਣ। ਆ ਛੋਟੇ ਛੋਟੇ ਬੱਚਿਆਂ ਦੀ ਮਿਹਨਤ ਹੈ ਜੀ। ਸੋ ਉਰੇ ਸਾਰੇ ਹੀ ਜਿਹੜੇ ਨੇ ਮੁਹੱਲੇ 'ਚ ਹਰ ਕੋਈ ਕਾਰੀਗਰ ਹੈ। ਬੜੇ ਹੀ ਖੂਬਸੂਰਤ ਪੁਤਲੇ ਜਿਹੜੇ ਰਾਵਣ ਦੇ ਉਰੇ। ਵੈਸੇ ਮਾਰਕੀਟ ਠੀਕ ਚੱਲ ਰਹੀ ਜੀ? ਕਹਿੰਦੇ ਮੰਦੀ ਚੱਲ ਰਹੀ ਹੈ, ਐਸਾ ਕੁਝ ਨਹੀਂ?
ਨਾ ਜੀ, ਵਾਧੂ ਚੱਲ ਰਹੀ।
ਠੀਕ ਚੱਲ ਰਹੀ?
ਐਨ ਠੀਕ ਚੱਲ ਰਹੀ ਜੀ, ਲੈ ਕੇ ਵਾਧੂ।
ਸੋ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾਈਆਂ ਆ ਕੁਮਾਰ ਸਭਾ ਸਕੂਲ ਦੇ ਨਜ਼ਦੀਕ, ਰਾਜਪੁਰ ਰੋਡ ਦੇ ਨਜ਼ਦੀਕ ਜਿਹੜੀ ਮਾਰਕੀਟ ਹੈ, ਜਿੱਥੇ ਰਾਵਣ ਦੇ ਪੁਤਲੇ ਜਿਹੜੇ ਹੋਲਸੇਲ ਰੇਟ ਦੇ ਵਿੱਚ ਵਿਕਦੇ ਨੇ। ਤਾਂ ਇੱਥੇ ਮੁਹੱਲੇ ਦੇ ਵਿੱਚ ਹਰ ਘਰ ਦੇ ਵਿੱਚ ਰਾਵਣ ਬਣਾਇਆ ਜਾਂਦਾ ਹੈ। ਦੇਖ ਸਕਦੇ ਹੋ ਮਿਹਨਤ ਕਿੰਨੀ ਹੈ। ਸੋ ਇੱਕ ਇੱਕ ਪੁਤਲੇ ਨੂੰ ਇੱਕ ਇੱਕ ਦੋ ਦੋ ਦਿਨ ਲੱਗ ਜਾਂਦੇ ਨੇ। ਸੋ ਦੇਖ ਸਕਦੇ ਹੋ ਪੂਰੀ ਜਿਹੜੀ ਇਹ ਮਾਰਕੀਟ ਹੈ। ਆ ਛੋਟੇ ਛੋਟੇ ਰਾਵਣ ਦੇਖ ਸਕਦੇ ਹੋ। ਅੱਗੇ ਖਤਮ ਕਰ। ਆ ਪੂਰੀ ਮਾਰਕੀਟ ਜਿਹੜੀ ਹੈ ਕੁਮਾਰ ਸਭਾ ਚੌਂਕ, ਜਿਹੜਾ ਸਕੂਲ ਦਾ ਚੌਂਕ ਜਿਹੜਾ ਹੈ, ਉੱਥੇ ਪਹੁੰਚ ਚੁੱਕੇ ਆ। ਇਹ ਵੱਡੀ ਹਾਈਟ ਦੇ ਜਿਹੜੇ ਉਰੇ ਰਾਵਣ ਵੀ ਦੇਖਣ ਨੂੰ ਮਿਲ ਰਹੇ ਨੇ। ਸੋ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਚੌਂਕ ਦੇ ਵਿੱਚ ਖੜ੍ਹੇ ਹਾਂ ਅਸੀਂ, ਜਿੱਥੇ ਚੌਂਕ ਦੇ ਹਰ ਪਾਸੇ ਜਿਹੜੇ ਰਾਵਣ ਦੇ ਪੁਤਲੇ ਦਿਖਾਈ ਦੇ ਰਹੇ ਨੇ। ਸੋ ਕੀ ਤੁਹਾਡੇ ਸ਼ਹਿਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਮਾਰਕੀਟ ਹੈ ਜਾਂ ਫਿਰ ਤੁਸੀਂ ਕਿਸ ਤਰ੍ਹਾਂ ਦੇ ਨਾਲ ਦੁਸਹਿਰਾ ਮਨਾਉਂਦੇ ਹੋ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਬਣੇ ਰਹੋ Bahawalpuri Tv ਨਾਲ। ਹੁਣ ਮੈਨੂੰ ਦਿਓ ਇਜਾਜ਼ਤ।